ਦਰਖਤ ਦਾ ਜ਼ਿਕਰ ਜਿਹੜਾ ਕੁਰਾਨ ਸ਼ਰੀਫ ਦੇ ਵਿੱਚ ਵੀ ਹੈ, ਬਾਈਬਲ ਦੇ ਵਿੱਚ ਵੀ ਹੈ ਔਰ ਗੀਤਾ ਦੇ ਵਿੱਚ ਵੀ ਮਿਲਦਾ ਹੈ। ayurveda ਦੇ ਵਿੱਚ ਇਸ ਦਰਖਤ ਦਾ ਇੰਨਾ ਜ਼ਿਆਦਾ ਜ਼ਿਕਰ ਹੈ ਔਰ ਖਾਸ ਕਰਕੇ ਇਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਦੇਖੋ ਤੁਸੀਂ ਇਸ ਫਲ ਦੇ ਵਿੱਚੋਂ ਨਿਕਲਣ ਵਾਲੇ ਇਸ ਵਾਈਟ ਕਲਰ ਦੇ ਲਿਕੁਇਡ ਦਾ, ਦੁੱਧ ਦਾ ਇੰਨਾ ਜ਼ਿਆਦਾ ਅਸੀਂ ਕਹਿ ਲਈਏ ਕਿ ਜਿਹੜਾ ਸ਼ਖਸ ਇਸਤੇਮਾਲ ਸਿੱਖ ਜਾਂਦਾ ਹੈ ਉਸ ਦੀ ਜ਼ਿੰਦਗੀ ਹੈ ਜਿਹੜਾ ਇਹ ਬਦਲਣ ਦਾ ਮਾਦਾ ਹੈ। ਪੇਟ ਨਾਲ ਸੰਬੰਧਿਤ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਉਸ ਦਾ ਹੱਲ ਕੁਦਰਤ ਨੇ ਇਸ ਅੰਜੀਰ ਦੇ ਵਿੱਚ ਰੱਖਿਆ ਹੋਇਆ।
ਡਾਈਜੈਸਟਿਵ ਐਂਜ਼ਾਈਮ ਨੇ ਜਿਹੜਾ ਕਿ ਆਪਣੀ ਭੁੱਖ ਨੂੰ ਵਧਾਉਂਦੇ ਨੇ। ਦੂਸਰੇ ਨੰਬਰ ਤੇ ਆਪਾਂ ਗੱਲ ਕਰੀਏ ਲੀਵਰ ਨੂੰ ਸਟਰੈਂਥਨ ਕਰਦਾ, ਮਤਲਬ ਲੀਵਰ ਨੂੰ ਆਪਣੇ ਨੂੰ ਮਜ਼ਬੂਤ ਬਣਾਉਂਦਾ ਇਹ। ਜਿਹੜੀ ਫਾਈਬਰੋਸਿਸ ਹੋਈ ਹੋਈ ਹੈ, ਜਿਹੜੇ ਫੈਟੀ ਲੀਵਰ ਦੇ ਪੇਸ਼ੈਂਟ ਨੇ ਉਹਨਾਂ ਲਈ ਬਹੁਤ ਅੱਛਾ ਹੈ। ਤੀਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਡਾਈਟਰੀ ਫਾਈਬਰ, ਡਾਈਟਰੀ ਫਾਈਬਰ ਜਿਹੜਾ ਇਹਦੇ ਵਿੱਚ ਹੈ ਇੰਨਾ ਗੁੱਡ ਕੁਆਲਿਟੀ ਦਾ ਡਾਈਟਰੀ ਫਾਈਬਰ ਹੈ ਨਾ, ਉਹ ਕਨਸਟੀਪੇਸ਼ਨ ਦੇ ਵਿੱਚ ਦਾ ਰਾਮਬਾਣ ਔਸ਼ਧ ਹੈ। ਉਹ ਫਰੂਟ ਦੀਆਂ ਆਪਣੀਆਂ ਪ੍ਰੋਪਰਟੀਆਂ ਨੇ, ਇਹਨੂੰ ਇੱਕ ਜੰਨਤ ਫਲ ਦਾ ਨਾਮ ਦਿੱਤਾ ਗਿਆ।
ਜੰਨਤ ਫਲ,
ਜੰਨਤ ਫਲ ਬਹੁਤ ਹੀ ਅਮੇਜ਼ਿੰਗ ਟਾਈਪ ਦਾ ਇਹ ਇੱਕ ਫਰੂਟ ਹੈ। 3 ਤੋਂ 4 ਬੂੰਦਾਂ ਤੁਸੀਂ ਡੇਲੀ ਲੈ ਸਕਦੇ ਹੋ, ਸਵੇਰੇ ਨਾਸ਼ਤੇ ਦੇ ਵਿੱਚ ਲੈ ਸਕਦੇ ਹੋ, ਨਾਸ਼ਤੇ ਤੋਂ ਪਹਿਲਾਂ ਲੈ ਸਕਦੇ ਹੋ। ਆਹ ਡ੍ਰੌਪ ਆ ਗਿਆ ਇਹਦਾ।
ਉਹ ਅੰਜੀਰ ਤਾਂ ਅਸੀਂ ਯੈਲੋ ਯੈਲੋ ਗੋਲਡਨ ਜਿਹਾ ਦੇਖਦੇ ਹਾਂ ਜੀ, ਸੁੱਕਿਆ ਹੋਇਆ, ਉਹਦੇ ਉੱਤੇ ਥੋੜੇ ਛੋਟੇ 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 ਉਹਦੇ ਬੀਜ ਲੱਗੇ। ਇਹ ਕਿੱਦਾਂ ਦਾ ਅੰਜੀਰ ਹੈ ਜੀ?
ਐਂਟੀ ਇਨਫਲੇਮੇਟਰੀ ਤੇ ਐਂਟੀ ਆਕਸੀਡੈਂਟ ਵੀ ਹੈ। ਉਹ ਕਿਵੇਂ? ਕਿਉਂਕਿ ਇਹਦੇ ਵਿੱਚ ਨਾ ਕੁਝ ਇਸ ਤਰ੍ਹਾਂ ਦੇ ਫਲੈਬੀਨੋਇਡਸ ਤੇ ਐਲੀਮੈਂਟਸ ਹੁੰਦੇ ਨੇ ਜਿਹੜੇ ਕਿ ਇੱਕ ਪੇਨ ਕਿਲਰ ਦਾ ਕੰਮ ਕਰਦੇ ਨੇ ਆਪਣੀ ਬਾਡੀ ਦੇ ਵਿੱਚ।
Pain killer?
ਹਾਂ, ਪੇਨ ਕਿਲਰ ਦਾ ਕੰਮ ਕਰਦੇ ਨੇ, ਕਿਉਂਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਐਲੀਮੈਂਟ ਨੇ। ਸਪਰਮ ਦੀ ਮੋਟਿਲਿਟੀ ਘੱਟ ਹੈ, ਮੂਵਮੈਂਟ ਘੱਟ ਹੈ, ਉਹਦੇ ਵਿੱਚ ਮੂਵਮੈਂਟ ਨੂੰ ਇੰਪਰੂਵ ਕਰਦਾ ਹੈ। ਜਿਨ੍ਹਾਂ ਦੀ ਮਤਲਬ ਆਪਾਂ ਕਹਿ ਦਈਏ ਫਰਟੀਲਿਟੀ ਨੂੰ ਬਹੁਤ ਜ਼ਿਆਦਾ ਇਨਹੈਂਸ ਕਰਦਾ ਹੈ। ਫਿਰ ਉਸ ਤੋਂ ਬਾਅਦ ਆਪਾਂ ਅਗਰ ਗੱਲ ਕਰੀਏ ਜਿਹੜਾ ਸਟੈਮਿਨਾ ਹੈ, ਇੰਡਿਊਰੈਂਸ ਹੈ, ਉਹਨੂੰ ਬੂਸਟ ਕਰਦਾ ਹੈ। ਜਿੰਨਾ ਤੁਸੀਂ ਫਾਈਬਰ ਲਓਗੇ ਉਨਾ ਤੁਹਾਡਾ ਡਾਈਜੈਸਟਿਵ ਸਿਸਟਮ ਹੈ ਜਿਹੜਾ ਠੀਕ ਰਹੂਗਾ। ਸਭ ਤੋਂ ਪਹਿਲਾਂ ਇਹ ਲੈ ਕੇ ਇਹਨੂੰ ਇਕੱਲੇ ਨੂੰ ਪਹਿਲਾਂ ਅਲੱਗ ਤੋਂ ਥੋੜ੍ਹਾ ਜਿਹਾ ਉਹ ਕਰ ਲਓ। ਹਾਂਜੀ, ਕਿਉਂਕਿ ਇਕੱਲਾ ਹੀ ਹੈ ਜਿਹੜਾ ਡਰਾਈ ਹੈ। ਇੱਕ ਗਲਾਸ ਇਹਦਾ ਤੁਸੀਂ ਜਿਹੜਾ ਆਪਣਾ ਪਾਵਰ ਹਾਊਸ ਸ਼ੇਕ ਹੈ ਇਹਦਾ ਲੈ ਕੇ ਚੱਲ ਜਾਓ, ਤੁਹਾਨੂੰ ਦੁਪਹਿਰ ਤੱਕ ਕੁਛ ਲੈਣ ਦੀ ਵੀ ਜ਼ਰੂਰਤ ਨਹੀਂ। ਇਹਦੇ ਵਿੱਚ ਸਾਰਾ ਕੁਛ ਹੀ ਆ ਗਿਆ, ਤੁਹਾਡਾ ਕਾਰਬੋਹਾਈਡਰੇਟ ਵੀ ਆ ਗਿਆ, ਤੁਹਾਡਾ ਪ੍ਰੋਟੀਨ ਵੀ ਆ ਗਿਆ, ਕੈਲਸ਼ੀਅਮ ਆ ਗਿਆ, ਤੁਹਾਡਾ ਫਾਸਫੋਰਸ ਆ ਗਿਆ, ਵਿਟਾਮਿਨ ਡੀ, ਸਭ ਕੁਛ ਇਹਦੇ ਵਿੱਚ ਹੀ ਆ ਗਿਆ ਤੁਹਾਡਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਤੁਹਾਨੂੰ ਉਸ ਦਰਖਤ ਨਾਲ ਅਸੀਂ ਇੰਟਰੋਡਕਟ ਕਰਵਾਉਣ ਜਾ ਰਹੇ ਹਾਂ ਜਿਸ ਦਰਖਤ ਦਾ ਜ਼ਿਕਰ ਜਿਹੜਾ ਕੁਰਾਨ ਸ਼ਰੀਫ ਦੇ ਵਿੱਚ ਵੀ ਹੈ, ਬਾਈਬਲ ਦੇ ਵਿੱਚ ਵੀ ਹੈ ਔਰ ਗੀਤਾ ਦੇ ਵਿੱਚ ਵੀ ਮਿਲਦਾ ਹੈ। ayurveda ਦੇ ਵਿੱਚ ਇਸ ਦਰਖਤ ਦਾ ਇੰਨਾ ਜ਼ਿਆਦਾ ਜ਼ਿਕਰ ਹੈ ਔਰ ਖਾਸ ਕਰਕੇ ਇਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਦੇਖੋ ਤੁਸੀਂ ਇਸ ਫਲ ਦੇ ਵਿੱਚੋਂ ਨਿਕਲਣ ਵਾਲੇ ਇਸ ਵਾਈਟ ਕਲਰ ਦੇ ਲਿਕੁਇਡ ਦਾ, ਦੁੱਧ ਦਾ ਇੰਨਾ ਜ਼ਿਆਦਾ ਅਸੀਂ ਕਹਿ ਲਈਏ ਕਿ ਜਿਹੜਾ ਸ਼ਖਸ ਇਸਤੇਮਾਲ ਸਿੱਖ ਜਾਂਦਾ ਹੈ, ਉਸ ਦੀ ਜ਼ਿੰਦਗੀ ਹੈ ਜਿਹੜਾ ਇਹ ਬਦਲਣ ਦਾ ਮਾਦਾ ਹੈ, ਇਹ ਫਰੂਟ ਰੱਖਦਾ ਹੈ। ਅਫਗਾਨਿਸਤਾਨ ਦੇ ਵਿੱਚ ਬਹੁਤ ਹੁੰਦਾ ਇਹ, ਤੁਰਕੀ ਦੇ ਵਿੱਚ ਵੀ ਬਹੁਤ ਹੁੰਦਾ ਹੈ, ਪਰ ਹੁਣ ਜਿਹਦੇ ਇਹਦੇ ਐਕਸਪੈਰੀਮੈਂਟ ਹੈਗੇ ਨੇ, ਹੁਣ ਇਹਦੇ ਉੱਤੇ ਜਿਹੜੇ ਤਜਰਬੇ ਹੈਗੇ ਨੇ, punjab ਦੇ ਵਿੱਚ ਵੀ ਵੱਖੋ ਵੱਖ ayurveda ਨਾਲ ਜਾਂ ayurveda ਦੀ ਸਮਝ ਰੱਖਣ ਵਾਲੇ ਡਾਕਟਰ ਉਹ ਆਪਣੇ ਕਿੱਤੇ ਦੇ ਵਿੱਚ ਕਰਨ ਲੱਗੇ ਨੇ। ਸਾਡੇ ਨਾਲ ਇਸ ਵੇਲੇ MD nutrition doctor Shahid Parvez ਜੀ ਨੇ, ਜਿਨ੍ਹਾਂ ਨੇ ਇਹ ਬੂਟੇ ਨੂੰ, ਇਸ ਦਰਖਤ ਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਰੱਖਿਆ ਹੋਇਆ ਔਰ ਇਸ ਤੋਂ ਉਹ ਅਨੇਕਾਂ ਫਾਇਦੇ ਨੇ ਜਿਹੜੇ ਉਹ ਲੈਂਦੇ ਨੇ। ਸਾਡੇ ਨਾਲ ਨੇ ਡਾਕਟਰ ਸ਼ਾਹਿਦ ਪਰਵੇਜ਼, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
Thank you. ਪਹਿਲਾਂ ਤਾਂ ਹਕੀਕਤ ਟੀਵੀ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸਲਾਮ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਸ ਦਰਖਤ ਦਾ ਜਿਹੜਾ ਦੁੱਧ ਹੈਗਾ, ਅਗਰ ਇਹਦੇ ਫਾਇਦੇ ਅਸੀਂ ਗਿਣਨ ਲੱਗ ਜਾਈਏ ਤੇ ਰਾਤ ਹੋ ਸਕਦੀ ਹੈ।
ਹਾਂ, ਇਹ ਇਕੱਲਾ ਦੁੱਧ ਹੀ ਨਹੀਂ, ਚਲੋ ਦੁੱਧ ਵੀ ਇੱਕ ਇਹਦੇ ਆਪਣੀਆਂ ਪ੍ਰੋਪਰਟੀਜ਼ ਨੇ, ਫਰੂਟ ਦੀਆਂ ਆਪਣੀਆਂ ਪ੍ਰੋਪਰਟੀਜ਼ ਨੇ। ਇਹਨੂੰ ਇੱਕ ਜੰਨਤ ਫਲ ਦਾ ਨਾਮ ਦਿੱਤਾ ਗਿਆ।
ਜੰਨਤ ਫਲ?
ਜੰਨਤ ਫਲ ਬਹੁਤ ਹੀ ਅਮੇਜ਼ਿੰਗ ਟਾਈਪ ਦਾ ਇਹ ਇੱਕ ਫਰੂਟ ਹੈ, ਠੀਕ ਹੈ, ਜਿਹਦਾ ਉਲੇਖ ਮਤਲਬ ਤੁਸੀਂ ਇਹ ਲਗਾਓ ਕਿ ਕੁਰਾਨ ਸ਼ਰੀਫ ਦੇ ਵਿੱਚ ਵੀ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ, ਗੀਤਾ ਦੇ ਵਿੱਚ ਵੀ ਹੈ, ਬਾਈਬਲ ਦੇ ਵਿੱਚ ਵੀ ਹੈ, ਪੁਰਾਣਾ ਦੇ ਵਿੱਚ ਵੀ ਹੈ ਤੇ ayurveda ਦੇ ਵਿੱਚ ਵੀ ਹੈ। ਇੰਨਾ ਸਪੈਸੀਫਿਕ ਹੈ ਕਿਉਂ ਇਹ? ਬੇਸਿਕਲੀ ਇੰਨਾ ਸਪੈਸੀਫਿਕ ਕੋਈ ਸੁਪਰ ਫੂਡ ਹੁੰਦਾ, ਉਹਦੇ ਪਿੱਛੇ ਕਾਰਨ ਹੁੰਦਾ। ਕਾਰਨ ਕੀ ਹੈ ਇੰਨਾ ਸੁਪਰ ਫੂਡ ਹੁੰਦਾ ਇਹਦਾ? ਇਹਦੇ ਵਿੱਚ ਜਿਹੜਾ ਸਭ ਤੋਂ ਜਿਹੜਾ ਮੇਨ ਹੈ, ਇਹਦੇ ਵਿੱਚ ਪੋਟਾਸ਼ੀਅਮ ਹੈ ਬਹੁਤ ਜ਼ਿਆਦਾ, ਠੀਕ ਹੈ ਜੀ। ਪੋਟਾਸ਼ੀਅਮ ਤੋਂ ਇਲਾਵਾ ਇਹਦੇ ਵਿੱਚ ਆ ਗਿਆ ਵਿਟਾਮਿਨ ਸੀ ਆ ਗਿਆ, ਫੋਲੇਟ, ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਪ੍ਰੋਟੀਨ ਹੈ ਇਹਦੇ ਵਿੱਚ, ਡਾਈਟਰੀ ਫਾਈਬਰ ਜਿਹੜਾ ਇਹਦੇ ਵਿੱਚ ਬਹੁਤ ਗੁੱਡ ਕੁਆਲਿਟੀ ਦਾ, ਜਿਹੜਾ ਡਾਈਟਰੀ ਫਾਈਬਰ ਹੁੰਦਾ ਇਹਦੇ ਵਿੱਚ ਬਹੁਤ ਗੁੱਡ ਕੁਆਲਿਟੀ ਦਾ ਡਾਈਟਰੀ ਫਾਈਬਰ ਹੁੰਦਾ। ਫਿਰ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕੈਲਸ਼ੀਅਮ ਹੈ, ਫਾਸਫੋਰਸ ਹੈ, ਆਇਰਨ ਹੈ, ਠੀਕ ਹੈ, ਕੈਰੋਟੀਨ ਹੈ। ਕੈਰੋਟੀਨ ਬਹੁਤ ਵਧੀਆ ਇੱਕ ਐਲੀਮੈਂਟ ਹੈ ਆਪਣੇ ਇਹਦੇ ਵਿੱਚ, ਜਿਹਨੂੰ ਆਪਾਂ ਕਹਿ ਦਈਏ ਵਿਟਾਮਿਨ ਏ ਹੁੰਦਾ ਕੈਰੋਟੀਨ ਦੇ ਵਿੱਚ ਵੀ, ਆਈ ਸਾਈਟ ਲਈ ਬਹੁਤ ਅੱਛਾ ਹੈ। ਇਸ ਤੋਂ ਇਲਾਵਾ ਅਗਰ ਆਪਾਂ ਦੇਖੀਏ ਕਈ ਟਰੇਸ ਮਿਨਰਲ ਤੇ ਵਿਟਾਮਿਨਸ ਨੇ ਇਹਦੇ ਵਿੱਚ, ਜਿਹੜਾ ਕਿ ਇਹਨੂੰ ਇੱਕ ਸੁਪਰ ਫੂਡ ਦੀ ਕੈਟੇਗਰੀ ਦੇ ਵਿੱਚ ਖੜਾ ਕਰਦੇ ਨੇ। ਫਿਰ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਦੁੱਧ ਦੀ, ਦੁੱਧ ਦੀਆਂ ਆਪਣੀਆਂ ਪ੍ਰੋਪਰਟੀਜ਼ ਨੇ। ਖਾਸ ਕਰਕੇ ਜਿਹੜਾ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਵਿਟਾਮਿਨ ਡੀ ਹੁੰਦਾ ਇਹਦੇ ਵਿੱਚ, ਠੀਕ ਹੈ। ਵਿਟਾਮਿਨ ਡੀ ਆਪਾਂ ਦੇਖਦੇ ਹਾਂ ਬਹੁਤ ਹੀ ਘੱਟ ਸੋਰਸ ਨੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ, ਜਿਹਦੇ ਵਿੱਚ ਆਪਾਂ ਕਹਿ ਦਈਏ ਡਾਈਟਰੀ ਸੋਰਸ ਨੇ ਵੀ ਜਿਹਦੇ ਵਿੱਚ ਕਹਿ ਦਈਏ ਆਪਾਂ ਵਿਟਾਮਿਨ ਡੀ ਹੈ। ਪਰ ਇੱਕ ਅੰਜੀਰ ਇੱਕ ਇਹੋ ਜਿਹਾ ਮਤਲਬ ਫਰੂਟ ਹੈ ਜਿਹਦੇ ਵਿੱਚ ਵਿਟਾਮਿਨ ਡੀ ਇਹਦੇ ਦੁੱਧ ਦੇ ਵਿੱਚ ਹੁੰਦਾ।
ਅੱਛਾ, ਇਹ ਅੰਜੀਰ ਹੈ। ਤੇ ਉਹ ਅੰਜੀਰ ਤਾਂ ਅਸੀਂ ਯੈਲੋ ਯੈਲੋ ਗੋਲਡਨ ਜਿਹਾ ਦੇਖਦੇ ਹਾਂ ਜੀ, ਸੁੱਕਿਆ ਹੋਇਆ, ਉਹਦੇ ਉੱਤੇ ਥੋੜੇ ਛੋਟੇ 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 ਉਹਦੇ ਬੀਜ ਲੱਗੇ। ਇਹ ਕਿੱਦਾਂ ਦਾ ਅੰਜੀਰ ਹੈ ਜੀ?
ਉਹ ਆਪਾਂ ਬੇਸਿਕਲੀ ਡਰਾਈ ਅੰਜੀਰ ਦੇਖਦੇ ਹਾਂ, ਸੁੱਕਿਆ ਹੋਇਆ ਅੰਜੀਰ ਦੇਖਦੇ ਹਾਂ। ਇਹ ਫਰੈਸ਼ ਅੰਜੀਰ ਹੈ, ਹੁਣ ਫਰੈਸ਼ ਇਹ ਪੱਕਣਾ ਸ਼ੁਰੂ ਹੋ ਗਿਆ।
ਇਹ punjab ਦੇ ਵਿੱਚ ਤੁਸੀਂ ਕਿਵੇਂ ਲਗਾਇਆ ਜੀ? ਮੈਂ ਤਾਂ ਕਿਤੇ ਦੇਖਿਆ ਨਹੀਂ ਜੀ ਅੰਜੀਰ ਲੱਗਿਆ ਹੋਇਆ।
ਨਹੀਂ, ਹੁਣ punjab ਦੇ ਵਿੱਚ ਹੋਣ ਲੱਗ ਗਿਆ। ਜਦੋਂ ਅਸੀਂ ਸ਼ੁਰੂ ਦੇ ਵਿੱਚ ਲੈ ਕੇ ਆਏ ਸੀ, ਇਹ ਕਾਬੁਲ ਤੋਂ ਉਧਰੋਂ ਆਪਣੇ ਅਫਗਾਨਿਸਤਾਨ ਤੋਂ ਮੰਗਵਾਇਆ ਸੀ, ਠੀਕ ਹੈ ਜੀ। ਇਹ ਸ਼ੁਰੂ ਦੇ ਵਿੱਚ ਪਹਿਲਾਂ ਲਗਾਇਆ, ਪਹਿਲਾਂ ਸੁੱਕ ਗਿਆ ਇਹਦਾ ਬੂਟਾ, ਫਿਰ ਦੁਬਾਰਾ ਮੰਗਵਾਇਆ, ਫਿਰ ਇੱਕ ਤੋਂ ਦੋ ਕਲਮਾਂ ਬਣਾਈਆਂ। ਮਤਲਬ ਇਹ ਕਲਮ ਸਿਸਟਮ ਹੈ, ਇਹ ਤੋਂ ਹੀ ਇੱਕ ਤੁਸੀਂ ਨਵਾਂ ਪਲਾਂਟ ਤਿਆਰ ਕਰ ਸਕਦੇ ਹੋ।
ਮਤਲਬ ਇਹ ਗੱਲ ਹੈ ਕਿਤੇ 2000 ਦੀ, ਸੰਨ 2001 2000 ਦੇ ਕਰੀਬ ਇਹ ਲੈ ਕੇ ਆਂਦਾ ਉਧਰੋਂ। ਠੀਕ ਹੈ ਜੀ। ਹੁਣ ਤਾਂ ਹੌਲੀ ਹੌਲੀ ਇੱਥੋਂ ਨਰਸਰੀਆਂ ਵਾਲਿਆਂ ਨੇ ਕਾਫੀ ਇਹਦੀ ਬਰੀਡ ਤਿਆਰ ਕਰ ਲਈ ਹੈ। ਤੇ ਪਹਿਲਾਂ ਇਹ ਬੇਸਿਕਲੀ ਜਿਹੜਾ ਸੀਗਾ ਇਹ ਫਰੂਟ ਇਹ ਕਾਬੁਲ ਟਾਈਪ ਦਾ ਹੈ। ਪੰਜ ਇਹਦੀਆਂ ਵੈਰਾਈਟੀਆਂ ਹੁੰਦੀਆਂ ਨੇ ਵੈਸੇ ਇੰਡੀਆ ਦੇ ਵਿੱਚ ਵੀ।
ਜੀ ਜੀ ਜੀ
ਪੰਜ ਵੈਰਾਈਟੀਆਂ ਹੁੰਦੀਆਂ ਨੇ ਇਹਦੀਆਂ। ਇੱਕ ਕਾਬੁਲ ਹੈ, ਇੱਕ ਤਾਂ ਆਉਂਦਾ ਤੁਰਕਿਸ਼, ਤੁਰਕਿਸ਼ ਉਹ ਆਪਣਾ ਤੁਰਕਿਸ਼ ਬਲੈਕ ਹੈ, ਇੱਕ ਤੁਰਕਿਸ਼ ਹਾਈਟ ਹੈ, ਇੱਕ ਆਪਣਾ ਹੈ ਏਸ਼ੀਆ ਬਲੈਕ, ਠੀਕ ਹੈ, ਮਰਸੋਲਿਸ।
ਜੀ,
ਇਹ ਪੰਜ ਕਿਸਮਾਂ ਹੁੰਦੀਆਂ ਨੇ। ਇੱਕ ਕਾਬੁਲ, ਇਹ ਕਾਬੁਲ ਹੈ, ਇਹ ਵੀ ਇੰਡੀਆ ਦੇ ਵਿੱਚ ਪਾਇਆ ਜਾਂਦਾ। ਹੁਣ ਇਹਦੀਆਂ ਜਿਹੜੀਆਂ ਮੈਡੀਸਿਨਲ ਪ੍ਰੋਪਰਟੀਆਂ ਨੇ ਇਹ ਬਾਕੀਆਂ ਨਾਲੋਂ ਬਹੁਤ ਉੱਪਰ ਨੇ, ਜਿਹੜਾ ਕਾਬੁਲ ਟਾਈਪ ਦਾ। ਠੀਕ ਹੈ ਜੀ। ਇਹ ਖਾਣ ਦੇ ਵਿੱਚ ਵੀ ਦੂਸਰਿਆਂ ਨਾਲੋਂ ਮਤਲਬ ਜਿਹਨੂੰ ਆਪਾਂ ਕਹਿ ਦਈਏ ਡਿਲੀਸ਼ੀਅਸ ਹੈ, ਤੇ ਦੂਸਰਾ ਇਹਦੇ ਵਿੱਚ ਜਿੰਨੇ ਵੀ ਨਿਊਟ੍ਰੀਸ਼ਨਲ ਜਿਹੜੇ ਇਨਗਰੀਡੀਐਂਟ ਨੇ ਉਹ ਬਹੁਤ ਉਹਦੇ ਨਾਲੋਂ ਜ਼ਿਆਦਾ ਨੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹਦੇ ਵਿੱਚ ਡਾਈਟਰੀ ਫਾਈਬਰ ਬਹੁਤ ਜ਼ਿਆਦਾ। ਡਾਈਟਰੀ ਫਾਈਬਰ ਦਾ ਮਤਲਬ ਇਹ ਹੋਇਆ ਵੀ ਪੇਟ ਨਾਲ ਸੰਬੰਧਿਤ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਉਸ ਦਾ ਹੱਲ ਕੁਦਰਤ ਨੇ ਇਸ ਅੰਜੀਰ ਦੇ ਵਿੱਚ ਰੱਖਿਆ ਹੋਇਆ।
ਬਿਲਕੁਲ, ਜਿਹੜਾ ਇਹਦੇ ਵਿੱਚ ਇੱਕ ਤਾਂ ਡਾਈਜੈਸਟਿਵ ਐਂਜ਼ਾਈਮ ਨੇ ਜਿਹੜਾ ਕਿ ਆਪਣੀ ਭੁੱਖ ਨੂੰ ਵਧਾਉਂਦੇ ਨੇ। ਦੂਸਰੇ ਨੰਬਰ ਤੇ ਆਪਾਂ ਗੱਲ ਕਰੀਏ ਲੀਵਰ ਨੂੰ ਸਟਰੈਂਥਨ ਕਰਦਾ, ਮਤਲਬ ਲੀਵਰ ਨੂੰ ਆਪਣੇ ਨੂੰ ਮਜ਼ਬੂਤ ਬਣਾਉਂਦਾ ਇਹ, ਜਿਹੜੀ ਫਾਈਬਰੋਸਿਸ ਹੋਈ ਹੋਈ ਹੈ, ਜਿਹੜੇ ਫੈਟੀ ਲੀਵਰ ਦੇ ਪੇਸ਼ੈਂਟ ਨੇ ਉਹਨਾਂ ਲਈ ਬਹੁਤ ਅੱਛਾ ਹੈ। ਤੀਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਡਾਈਟਰੀ ਫਾਈਬਰ, ਡਾਈਟਰੀ ਫਾਈਬਰ ਜਿਹੜਾ ਇਹਦੇ ਵਿੱਚ ਹੈ ਇੰਨਾ ਗੁੱਡ ਕੁਆਲਿਟੀ ਦਾ ਡਾਈਟਰੀ ਫਾਈਬਰ ਹੈ ਨਾ, ਉਹ ਕਨਸਟੀਪੇਸ਼ਨ ਦੇ ਵਿੱਚ ਦਾ ਰਾਮਬਾਣ ਔਸ਼ਧ ਹੈ। ਉਹ ਜਿਹੜੇ ਪੇਸ਼ੈਂਟ ਨੂੰ ਕਨਸਟੀਪੇਸ਼ਨ ਹੈ ਉਹ 2 ਤੋਂ 3 ਪੀਸ, ਚਲੋ ਜਿਹੜਾ ਆਪਾਂ ਗੱਲ ਕਰੀਏ ਫਰੈਸ਼ ਤਾਜ਼ਾ ਤਾਂ ਹਰ ਇੱਕ ਲਈ ਮੌਕਾ ਨਹੀਂ ਮਿਲਦਾ ਖਾਣ ਦਾ, ਠੀਕ ਹੈ, ਕਿਉਂਕਿ ਇਹ ਤਾਂ ਨਾਲੇ ਵੈਸੇ ਵੀ ਇੱਕ ਮਹੀਨਾ ਰਹਿਣਾ ਜਿਹੜਾ ਫਰੈਸ਼ ਦਾ ਹੁਣ ਸੀਜ਼ਨ ਹੈ, ਠੀਕ ਹੈ ਨਾ, ਤਾਂ ਇੱਕ ਮਹੀਨਾ ਰਹਿਣਾ। ਆਪਣੇ ਕੋਲੇ ਜਿਹੜਾ ਡਰਾਈ ਫਿਗ ਹੈ, ਡਰਾਈ ਅੰਜੀਰ ਹੈ, ਸੁੱਕਾ ਅੰਜੀਰ, ਠੀਕ ਹੈ ਨਾ, ਜਿਨ੍ਹਾਂ ਨੂੰ ਕਨਸਟੀਪੇਸ਼ਨ ਹੈ ਉਹ 2 ਤੋਂ 3 ਪੀਸ, ਕਿਸੇ ਨੂੰ ਵੀ ਅਗਰ ਕਨਸਟੀਪੇਸ਼ਨ ਹੈ ਰਾਤ ਨੂੰ ਇੱਕ ਗਲਾਸ ਦੁੱਧ ਦੇ ਨਾਲ ਅਗਰ ਆਪਾਂ ਲੈ ਲੈਂਦੇ ਆ ਤਾਂ ਪੇਟ ਬਿਲਕੁਲ ਸਵੇਰੇ ਉੱਠ ਕੇ ਸਮੂਥਲੀ ਸਾਫ਼ ਹੋਊਗਾ ਤੁਹਾਡਾ। ਠੀਕ ਹੈ ਜੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਹੜੇ ਇਹਦਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਉਹ ਅਸੀਂ ਸੈੱਟ ਕਿਵੇਂ ਕਰਨਾ ਹੈ, ਕਿਵੇਂ ਬਣਾਉਣਾ ਤੇ ਕਿਹੜੇ ਲੋਕ ਜਿਨ੍ਹਾਂ ਵਾਸਤੇ ਇਹ ਨੁਸਖਾ ਫਾਰਮੂਲਾ ਅਸੀਂ ਕਹਿ ਲਈਏ ਕਿ ਜੰਨਤ ਦੇ ਬਰਾਬਰ ਹੀ ਹੈ, ਮਤਲਬ ਸਵਰਗ ਦੇ ਬਰਾਬਰ ਹੈਗਾ, ਸਵਰਗ ਦਾ ਜਿਹੜਾ ਝੂਟਾ ਹੈ, ਜਿਹੜਾ ਇਹ ਫਲ ਹੈ ਉਹ ਦੇ ਦਿੰਦਾ।
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਅਗਰ ਇਹਦਾ ਮਿਲਕ ਜਿਹੜਾ ਇਹਦਾ ਅੰਜੀਰ ਦਾ ਦੁੱਧ ਹੈ ਉਹ ਕਿਵੇਂ ਯੂਜ਼ ਕਰਨਾ, ਉਹ ਆਪਾਂ ਮੇਨ ਕੀ ਕਰਾਂਗੇ, ਇੱਕ ਪਤਾਸਾ ਲਵਾਂਗੇ ਆਪਾਂ।
ਜੀ ਜੀ। ਅੱਛਾ, ਪਤਾਸਾ, ਇਹਦੇ 'ਚ ਵੀ ਪਤਾਸਾ ਚੱਲਦਾ ਜੀ? ਅਸੀਂ ਤਾਂ ਸੁਣਿਆ ਸੀ ਵੀ ਬੋਹੜ ਵਾਲੇ ਪਾਸੇ ਜੇ ਅਗਰ ਪਤਾਸੇ 'ਚ ਬੋਹੜ ਦਾ ਦੁੱਧ ਪਾ ਲਵੇ ਤੇ ਉਹ ਬੜਾ ਘੈਂਟ ਨੁਸਖਾ ਬਣ ਜਾਂਦਾ।
ਉਹ ਬੋਹੜ ਦੀਆਂ ਵੀ ਆਪਣੀਆਂ ਬਹੁਤ ਅੱਛੀਆਂ ਪ੍ਰੋਪਰਟੀਆਂ ਨੇ, ਪਰ ਇਹ ਜਿਹੜਾ ਇਹਦਾ ਜਿਹੜਾ ਦੁੱਧ ਹੈ ਜਿਹਨੂੰ ਆਪਾਂ ਕਹਿੰਦੇ ਆ ਫਿਗ ਮਿਲਕ, ਅੰਜੀਰ ਦਾ ਦੁੱਧ, ਠੀਕ ਹੈ ਜੀ, ਤੇ ਉਹ ਬਹੁਤ ਹੀ ਮਤਲਬ ਆਪਣੇ ਆਪ ਦੇ ਵਿੱਚ ਇੱਕ ਜਿਹਨੂੰ ਆਪਾਂ ਕਹਿ ਦਈਏ ਕਿ ਅਮੇਜ਼ਿੰਗ ਇਨਗਰੀਡੀਐਂਟ ਰੱਖਦਾ। ਇਹਦੇ ਵਿੱਚ ਕੈਲਸ਼ੀਅਮ ਹੈ, ਵਿਟਾਮਿਨ ਡੀ ਹੈ, ਪ੍ਰੋਟੀਨ ਹੁੰਦਾ ਇਹਦੇ ਵਿੱਚ, ਐਂਜ਼ਾਈਮ ਹੁੰਦੇ ਨੇ ਇਹਦੇ ਵਿੱਚ, ਠੀਕ ਹੈ ਜੀ। ਇਹ ਜਿਨ੍ਹਾਂ ਦਾ ਮਤਲਬ ਆਪਾਂ ਕਹਿ ਦਈਏ ਨਾ ਵਿਟਾਮਿਨ ਡੀ ਦੇ ਅੱਜ ਕੱਲ੍ਹ ਪਾਊਚ ਵੀ ਖਾਈ ਜਾਂਦੇ ਨੇ, ਵਿਟਾਮਿਨ ਡੀ ਨਹੀਂ ਵੱਧਦਾ, ਉਹਨਾਂ ਲਈ ਇੱਕ ਬਹੁਤ ਅੱਛੀ ਔਸ਼ਧੀ ਹੈ ਇਹ, ਠੀਕ ਹੈ ਜੀ। ਫਿਰ ਜਿਨ੍ਹਾਂ ਦੀ ਹੱਡੀਆਂ ਕਮਜ਼ੋਰ ਨੇ, ਓਸਟੀਓਪੋਰੋਸਿਸ ਹੈ, ਮਤਲਬ ਹੱਡੀਆਂ ਆਰਥਰਾਈਟਸ ਹੈ, ਠੀਕ ਹੈ ਨਾ, ਉਹਨਾਂ ਲਈ ਇੱਕ ਬਹੁਤ ਅੱਛੀ ਰਾਮਬਾਣ ਔਸ਼ਧੀ ਹੈ, ਠੀਕ ਹੈ। ਦੁੱਧ ਨੂੰ ਬੇਸਿਕਲੀ ਆਪਾਂ ਸਿੱਧਾ ਨਹੀਂ ਲੈਣਾ ਕਿਉਂਕਿ ਇਹਦੇ ਵਿੱਚ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ ਜਿਹੜੀਆਂ ਆਪਾਂ ਨਹੀਂ ਲੈਣੀਆਂ ਹੁੰਦੀਆਂ।
ਥੋੜਾ ਜਿਹਾ ਇਹਦਾ ਥੋੜਾ ਜਿਹਾ ਟੇਸਟ ਹੈ ਆਫਟਰ, ਉਹ ਬਿਟਰ ਰਹਿੰਦਾ, ਇਸ ਕਰਕੇ ਇਹਨੂੰ ਹਮੇਸ਼ਾ ਹੀ ਪਤਾਸੇ ਦੇ ਵਿੱਚ ਲੈਣਾ ਚਾਹੀਦਾ।
ਓਕੇ, ਕੀ ਬਾਤ ਹੈ।
ਠੀਕ ਹੈ ਜੀ, ਆ ਪਤਾਸਾ ਹੋ ਗਿਆ। ਤੁਸੀਂ ਹੋਰ ਵੀ ਫਰੂਟ ਲੈ ਸਕਦੇ ਹੋ ਜੇ ਤੁਹਾਨੂੰ ਲੱਗਦਾ। ਤਿੰਨ ਬੂੰਦਾਂ ਆਪਾਂ ਨੇ ਲੈਣੀਆਂ ਨੇ, 3 ਤੋਂ 4 ਬੂੰਦਾਂ ਤੁਸੀਂ ਡੇਲੀ ਲੈ ਸਕਦੇ ਹੋ, ਸਵੇਰੇ ਨਾਸ਼ਤੇ ਦੇ ਵਿੱਚ ਲੈ ਸਕਦੇ ਹੋ, ਨਾਸ਼ਤੇ ਤੋਂ ਪਹਿਲਾਂ ਲੈ ਸਕਦੇ ਹੋ।
ਓਕੇ, ਠੀਕ ਹੈ,
ਆ ਡ੍ਰੌਪ ਆ ਗਿਆ ਇਹਦਾ।
ਓਕੇ ਜੀ। ਤੇ ਫਿਰ ਡਾਕਟਰ ਸਾਹਿਬ, ਜਿਨ੍ਹਾਂ ਜਿਨ੍ਹਾਂ ਕੋਲ ਤਾਜ਼ੇ ਨਹੀਂ ਲੱਗੇ ਹੋਏ, ਚਲੋ ਤੁਹਾਡੇ ਕੋਲ ਤਾਂ ਤਾਜ਼ੇ ਲੱਗੇ ਹੋਏ ਨੇ, ਤੁਸੀਂ ਆਪਣੇ ਮਰੀਜ਼ਾਂ ਨੂੰ, ਪੇਸ਼ੈਂਟਾਂ ਨੂੰ ਉਸ ਦੇ ਅਕੋਰਡਿੰਗਲੀ ਸੈੱਟ ਕਰਕੇ ਦੇ ਦਿੰਦੇ ਹੋ, ਪਰ ਜਿਨ੍ਹਾਂ ਦੇ ਤਾਜ਼ੇ ਨਹੀਂ ਲੱਗੇ ਹੋਏ ਫਿਰ ਉਹ ਕੀ ਕਰਨ ਜੀ?
ਜਿਨ੍ਹਾਂ ਲਈ ਤਾਜ਼ੇ ਨਹੀਂ ਲੱਗੇ ਉਹ ਕਿਤੇ ਵੀ ਪਲਾਂਟ ਦੇਖ ਲੈਣ। ਇਹ ਨਹੀਂ ਹੈ ਕਿ ਇਹਦੇ ਫਰੂਟ ਦੇ ਵਿੱਚੋਂ ਨਿਕਲੂਗਾ। ਜਿਸ ਤਰ੍ਹਾਂ ਆਪਾਂ ਪੱਤਾ ਵੀ ਤੋੜਾਂਗੇ ਇਹਦਾ ਜਾਂ ਆਪਾਂ ਇਹਦੀ ਸਟੈਮ ਤੋੜਾਂਗੇ, ਉਹਦੇ ਵਿੱਚੋਂ ਵੀ ਆ ਜਾਊ। ਆਹ ਦੇਖੋ, ਇੱਥੋਂ ਵੀ ਆ ਰਿਹਾ ਦੁੱਧ ਇਹਦਾ। ਕਿਤੇ ਵੀ ਤੁਸੀਂ ਨਰਸਰੀ ਦੇ ਵਿੱਚੋਂ ਜਾਂ ਕਿਤੇ ਵੀ ਤੁਸੀਂ ਦੇਖ ਸਕਦੇ ਹੋ, ਇਹ ਆ ਜਾਊਗਾ।
ਕਿੰਨੇ ਦਿਨ ਕਿੰਨੇ ਦਿਨ ਇਹਦਾ ਇਸਤੇਮਾਲ ਕਰ ਸਕਦੇ ਹਾਂ ਜੀ?
ਤੁਸੀਂ ਇਹਦਾ 20 ਦਿਨ ਵੀ ਅਗਰ ਇਸਤੇਮਾਲ ਕਰ ਲੈਂਦੇ ਹੋ ਤਾਂ ਤੁਹਾਡੇ ਵਿਟਾਮਿਨ ਡੀ ਦੀ ਤੁਹਾਨੂੰ ਕਮੀ ਨਹੀਂ ਹੋਊਗੀ, ਕੈਲਸ਼ੀਅਮ ਦੀ ਕਮੀ ਨਹੀਂ ਹੋਊਗੀ, ਹੱਡੀਆਂ ਤੁਹਾਡੀਆਂ ਬਿਲਕੁਲ ਲੋਹੇ ਦੀ ਤਰ੍ਹਾਂ ਸਟਰੋਂਗ ਹੋ ਜਾਣਗੀਆਂ ਇਹਦੇ ਵਿੱਚ। ਠੀਕ ਹੈ ਜੀ, ਇਹ ਬਹੁਤ ਵਧੀਆ ਚੀਜ਼ ਹੈ ਇਹ।
ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਹੱਡੀਆਂ ਨਾਲ ਸੰਬੰਧਿਤ ਰੋਗ ਹੈਗੇ ਨੇ, ਹੱਡੀਆਂ 'ਚੋਂ ਕੜਾਕੇ ਪੈਂਦੇ ਨੇ, ਹੱਡੀਆਂ 'ਚੋਂ ਦਰਦ ਹੀ ਨਹੀਂ ਜਾਂਦਾ, ਔਰ ਅਸੀਂ ਕਹਿ ਲਈਏ ਕਿ ਉਹਨਾਂ ਵਾਸਤੇ ਜਿਹੜਾ ਇਹ ਲੋਹਾ ਬਣਾਉਣ ਦਾ ਕੰਮ ਕਰਦਾ ਇਹ ਜਿਹੜਾ ਅੰਜੀਰ ਹੈਗਾ। ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਮੈਰਿਡ ਲਾਈਫ 'ਚ ਵੀ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ ਤੇ ਬੰਦਾ ਕਹਿ ਦਿੰਦਾ ਜੀ ਕਿ ਬੋਹੜ ਦਾ ਜਿਹੜਾ ਦਰਖਤ ਹੈਗਾ, ਉਹਦੇ ਦੁੱਧ ਦਾ ਇਸਤੇਮਾਲ ਅਸੀਂ ਪਤਾਸੇ ਦੇ ਵਿੱਚ ਕਰ ਲਈਏ ਤਾਂ ਬੜਾ ਫਾਇਦਾ ਦਿੰਦਾ, ਤੇ ਇਹਦਾ ਫਾਇਦਾ ਦੇਗਾ ਮੈਰਿਡ ਲਾਈਫ ਦੇ ਵਿੱਚ?
ਇਹਦਾ ਤਾਂ ਬਹੁਤ ਲਾਜਵਾਬ ਫਾਇਦਾ, ਬੋਹੜ ਨਾਲੋਂ ਵੀ ਜ਼ਿਆਦਾ ਫਾਇਦਾ ਹੈ। ਇੱਕ ਤਾਂ ਜਿਨ੍ਹਾਂ ਦਾ ਸਪਰਮ ਕਾਊਂਟ ਘੱਟ ਹੈ, ਉਹਦੇ ਵਿੱਚ ਸਪਰਮ ਕਾਊਂਟ ਨੂੰ ਇਨਕਰੀਜ਼ ਕਰਦਾ।
ਠੀਕ ਹੈ।
ਉਸ ਤੋਂ ਬਾਅਦ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਦਈਏ ਸਪਰਮ ਦੀ ਮੋਟਿਲਿਟੀ ਘੱਟ ਹੈ, ਮੂਵਮੈਂਟ ਘੱਟ ਹੈ, ਉਹਦੇ ਵਿੱਚ ਮੂਵਮੈਂਟ ਨੂੰ ਇੰਪਰੂਵ ਕਰਦਾ।
ਓਕੇ,
ਜਿਨ੍ਹਾਂ ਦੀ ਮਤਲਬ ਆਪਾਂ ਕਹਿ ਦਈਏ ਫਰਟੀਲਿਟੀ ਨੂੰ ਬਹੁਤ ਜ਼ਿਆਦਾ ਇਨਹੈਂਸ ਕਰਦਾ ਹੈ।
ਓਕੇ,
ਫਿਰ ਉਸ ਤੋਂ ਬਾਅਦ ਆਪਾਂ ਅਗਰ ਗੱਲ ਕਰੀਏ ਜਿਹੜਾ ਸਟੈਮਿਨਾ ਹੈ, ਇੰਡਿਊਰੈਂਸ ਹੈ, ਉਹਨੂੰ ਬੂਸਟ ਕਰਦਾ ਹੈ।
ਓਕੇ।
ਠੀਕ।
ਤੇ ਫਿਰ ਇਹ ਜਿਹੜਾ ਨੁਸਖਾ ਤੁਸੀਂ ਫਾਰਮੂਲਾ ਦੱਸਿਆ ਹੈ, ਇਹ ਅਸੀਂ ਬਣਾਉਣਾ ਕਿਵੇਂ ਹੈ? ਆਮ ਅੰਜੀਰ ਨਾਲ ਜਿਹੜਾ ਸਾਨੂੰ ਤਾਂ ਡਰਾਈ ਫਾਰਮ ਦੇ ਵਿੱਚ ਮਿਲੇਗਾ, ਤੁਹਾਡੇ ਕੋਲ ਤਾਂ ਤਾਜ਼ੇ ਨੇ, ਉਹਦਾ ਅਸੀਂ ਕਿਵੇਂ ਨੁਸਖਾ ਫਾਰਮੂਲਾ ਸੈੱਟ ਕਰ ਸਕਦੇ ਹਾਂ?
ਉਹਦੇ ਵਿੱਚ ਤਾਂ ਇਹੀ ਹੈ ਕਿ ਇੱਕ ਮੈਂ ਨਾ ਤੁਹਾਨੂੰ ਇਹਦੇ ਵਿੱਚ ਇੱਕ ਸੁਪਰ, ਜਿਹਨੂੰ ਆਪਾਂ ਕਹਿ ਦਈਏ ਪਾਵਰ ਹਾਊਸ ਸ਼ੇਕ ਦਊਂਗਾ ਤੁਹਾਨੂੰ ਇੱਕ, ਠੀਕ ਹੈ, Power house shake.
Okay, power house shake.
ਉਹ ਬੇਸਿਕਲੀ ਜਿੰਨੇ ਵੀ ਆਪਣੇ ਅੰਡਰਵੇਟ ਨੇ, ਜਿਨ੍ਹਾਂ ਦਾ ਵਜਨ ਨਹੀਂ ਵੱਧ ਰਿਹਾ ਜਾਂ ਹਾਂ, ਇਹ ਜਿਹੜੇ ਆਪਣੇ ਯੰਗਸਟਰ ਜਿੰਮ ਕਰਦੇ ਨੇ, ਉਹਨਾਂ ਨੂੰ ਆਪਾਂ ਇੱਕ ਸਿੰਥੈਟਿਕ ਪ੍ਰੋਟੀਨ ਤੇ ਪਾ ਦਿੰਦੇ ਨੇ ਜਿੰਮ ਜਿਹੜੇ ਟ੍ਰੇਨਰ ਨੇ, ਠੀਕ ਹੈ ਨਾ, ਉਹਨਾਂ ਲਈ।
ਓਕੇ, ਮਤਲਬ ਦੁਬਲੇ ਪਤਲੇ ਨੇ ਜਿਹੜੇ, ਜੀ।
ਤੇ ਇੱਕ ਜਿਹੜਾ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਜਾਂ ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਲੱਗਦਾ, ਜਾਂ ਉਹੀ ਜਿਨ੍ਹਾਂ ਦੇ ਪ੍ਰੋਬਲਮ ਆ ਗਈ, ਹੱਡੀਆਂ ਦੀ ਪ੍ਰੋਬਲਮ ਹੈ ਜਾਂ ਕੋਈ ਸਕਿਨ ਦਾ ਡਿਸਆਰਡਰ ਹੈ ਸਪੈਸੀਫਿਕ, ਜੇ ਆਪਾਂ ਗੱਲ ਕਰੀਏ ਡਾਰਕ ਕੰਪਲੈਕਸ਼ਨ ਹੈ ਜਾਂ ਡਰਮੇਟਾਈਟਸ ਹੈ ਜਾਂ ਡਰਾਈ ਸਕਿਨ ਹੈ, ਉਹਨਾਂ ਲਈ ਬਹੁਤ ਵਧੀਆ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਹਾਰਟ ਦੇ ਜਿੰਨੇ ਡਿਸਆਰਡਰ ਨੇ, ਜਿਨ੍ਹਾਂ ਦਾ ਬੀਪੀ ਵੱਧ ਰਿਹਾ, ਇਸ ਤਰ੍ਹਾਂ ਦੀ ਰਿਸਰਚ ਹੋਈਆਂ ਨੇ ਵੀ ਜਿਹੜਾ ਅੰਜੀਰ ਹੈ ਉਹ ਜਿਹੜੇ ਵਧੇ ਹੋਏ ਬੀਪੀ ਨੂੰ ਘੱਟ ਕਰਦਾ। ਜਿਹੜਾ ਆਪਣਾ HDL ਹੈ, ਗੁੱਡ ਕੋਲੇਸਟ੍ਰੋਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨੂੰ ਵਧਾਉਂਦਾ, ਬੈਡ ਕੋਲੇਸਟ੍ਰੋਲ ਨੂੰ ਘਟਾਉਂਦਾ, LDL ਤੇ ਟ੍ਰਾਈਗਲਿਸਰਾਈਡ ਨੂੰ ਇਹ ਘਟਾਉਂਦਾ। ਠੀਕ ਹੈ ਜੀ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ, ਇਹ ਇੱਕ ਐਂਟੀ ਇਨਫਲੇਮੇਟਰੀ ਤੇ ਐਂਟੀ ਆਕਸੀਡੈਂਟ ਵੀ ਹੈ। ਉਹ ਕਿਵੇਂ? ਕਿਉਂਕਿ ਇਹਦੇ ਵਿੱਚ ਨਾ ਕੁਝ ਇਸ ਤਰ੍ਹਾਂ ਦੇ ਫਲੈਬੀਨੋਇਡਸ ਤੇ ਐਲੀਮੈਂਟਸ ਹੁੰਦੇ ਨੇ ਜਿਹੜੇ ਕਿ ਇੱਕ ਪੇਨ ਕਿਲਰ ਦਾ ਕੰਮ ਕਰਦੇ ਨੇ ਆਪਣੀ ਬਾਡੀ ਦੇ ਵਿੱਚੋਂ।
Pain killer?
ਹਾਂ, ਪੇਨ ਕਿਲਰ ਦਾ ਕੰਮ ਕਰਦੇ ਨੇ, ਕਿਉਂਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਐਲੀਮੈਂਟ ਨੇ। ਤੇ ਦੂਸਰਾ ਇੰਟਰਨਲ ਜਿਹੜੀ ਇਨਫਲੇਮੇਸ਼ਨ ਹੁੰਦੀ ਹੈ, ਸੂਜਨ ਹੁੰਦੀ ਹੈ, ਉਹਨੂੰ ਘੱਟ ਕਰਦੇ ਨੇ।
ਅੱਛਾ ਡਾਕਟਰ ਸਾਹਿਬ, ਮੈਂ ਇਹ ਵੀ ਸੁਣਿਆ ਹੈ ਕਿ ਜਿਹੜਾ ਅੰਜੀਰ ਦਾ ਫਲ ਹੈਗਾ, ਅਗਰ ਉਹਦਾ ਦੁੱਧ ਅਸੀਂ ਫੁਲਵੈਰੀ ਵਾਲੇ ਪਾਸੇ ਤੇ ਲਗਾ ਦਈਏ, ਜਿੱਥੇ ਫੁਲਵੈਰੀ ਹੈ ਜਾਂ ਤੁਹਾਡੀ ਸਕਿਨ ਹੈਗੀ ਜੀ ਡੀ ਕਲਰ ਹੋਈ ਹੋਈ ਹੈ, ਤੇ ਉਹਦੇ ਤੇ ਬੜਾ ਫਾਇਦਾ ਕਰਦਾ ਜੀ।
ਨਹੀਂ, ਇਹ ਇੱਕ ਮਿੱਥ ਹੈ। ਜਿੰਨਾ ਕੁ ਮੈਂ ਰਿਸਰਚ ਕੀਤਾ ਜਾਂ ਲਿਟਰੇਚਰ ਦੇ, ਅਗਰ ਆਪਾਂ ਆਯੁਰਵੇਦ ਲਿਟਰੇਚਰ ਦੀ ਗੱਲ ਕਰੀਏ, ਕਿਤੇ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਮਿਲਦਾ ਹਜੇ ਤੱਕ ਤਾਂ ਕੁਝ ਨਹੀਂ, ਪਰ ਇਹ ਅੰਡਰ ਰਿਸਰਚ ਹੈ ਸਾਰਾ ਕੁਝ, ਆਪਾਂ ਕਹਿ ਨਹੀਂ ਸਕਦੇ, ਇਹਦੇ ਤੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਇਰੀਟੈਂਟ ਨੇ ਜਿਹੜੇ ਤੁਹਾਡੀ ਸਕਿਨ ਨੂੰ ਹੋਰ ਐਲਰਜੀ ਨੂੰ ਵੀ ਵਧਾ ਸਕਦੇ ਨੇ। ਇਸ ਕਰਕੇ ਸਕਿਨ ਤੇ ਨਹੀਂ, ਲੋਕਲੀ ਇਹਨੂੰ ਟਰਾਈ ਨਾ ਕਰੋ ਜਦੋਂ ਤੱਕ ਅੰਡਰ ਰਿਸਰਚ ਹੈ ਇਹ ਚੀਜ਼, ਇਹਦੇ ਤੇ ਆਪਾਂ ਕੁਝ ਨਹੀਂ ਕਹਿ ਸਕਦੇ ਹਜੇ।
ਜੀ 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 ਚਲੋ ਫਿਰ ਆ ਤੁਹਾਨੂੰ ਨੁਸਖਾ ਫਾਰਮੂਲਾ ਪਾਵਰ ਹਾਊਸ ਵਾਲਾ, ਤੁਸੀਂ ਦੇਖੋ ਤਾਜ਼ਾ ਅੰਜੀਰ ਰੱਖਿਆ ਹੋਇਆ ਇੱਥੇ ਡਾਕਟਰ ਸਾਹਿਬ ਨੇ, ਔਰ ਅਖਰੋਟ ਭਿਉਂ ਕੇ ਰੱਖੇ ਹੋਏ ਨੇ, ਛੋਲੇ ਰੱਖੇ ਹੋਏ ਨੇ ਇੱਥੇ, ਔਰ ਪਤਾਸੇ ਖਾਸ ਕਰਕੇ ਇੱਥੇ ਜਿਹੜਾ ਉਹ ਰੱਖੇ ਨੇ। ਇਹ ਉਹਨਾਂ ਲੋਕਾਂ ਵਾਸਤੇ ਜ਼ਬਰਦਸਤ ਪਾਵਰ ਹਾਊਸ ਵਰਗਾ ਕੰਮ ਕਰੇਗਾ ਇਹ ਨੁਸਖਾ ਫਾਰਮੂਲਾ, ਜੋ ਜਿੰਮਾਂ ਦੇ ਵਿੱਚ ਜਾਂਦੇ ਨੇ, ਸਿੰਥੈਟਿਕ ਜਿਹੜੀ ਪ੍ਰੋਟੀਨ ਹੈਗੀ ਆ ਉਹ ਇਸਤੇਮਾਲ ਕਰਦੇ ਨੇ, ਗੋਲੀਆਂ ਖਾਂਦੇ ਨੇ, ਕੈਪਸੂਲ ਖਾਂਦੇ ਨੇ ਆਪਣੀ ਬਾਡੀ ਨੂੰ ਬਣਾਉਣ ਵਾਸਤੇ, ਤੇ ਇਹ ਨੁਸਖਾ ਫਾਰਮੂਲਾ ਉਹਨਾਂ ਦੀਆਂ ਗੋਲੀਆਂ ਵੀ ਛਡਾ ਦੇਗਾ, ਉਹਦਾ ਸਿੰਥੈਟਿਕ ਪ੍ਰੋਟੀਨ ਵੀ ਛਡਾ ਦੇਗਾ। ਅੱਛਾ ਡਾਕਟਰ ਸਾਹਿਬ, ਬੜਾ ਹਮੇਸ਼ਾ ਹੀ ਖਬਰ ਆਉਂਦੀ ਰਹਿੰਦੀ ਹੈ ਜੀ, ਕੋਈ ਬਾਡੀ ਬਿਲਡਰ ਕਿਤੇ ਬਾਡੀ ਬਿਲਡਰ ਹੈ ਜਿਹੜਾ, ਕਦੇ ਕਿਸੇ ਦੀ ਡੈਥ ਹੋ ਗਈ, ਜਿੰਮ ਲਗਾਉਂਦੇ ਦੀ ਕਿਸੇ ਦੀ ਡੈਥ ਹੋ ਗਈ, ਉਹਦੇ ਪਿੱਛੇ ਕੀ ਕਾਰਨ ਹੈ? ਉਸ ਚੀਜ਼ ਨੂੰ ਕਵਰ ਕਰ ਸਕਦਾ ਇਹ? ਅਚਾਨਕ ਆਉਣ ਵਾਲੇ ਹਾਰਟ ਅਟੈਕ ਨੂੰ ਰੋਕ ਸਕਦਾ ਅੰਜੀਰ ਦਾ ਫਲ ਹੈ ਜਿਹੜਾ?
ਜਿੰਨੇ ਵੀ ਆਪਾਂ ਸਪਲੀਮੈਂਟ ਲੈਂਦੇ ਆ, ਪ੍ਰੋਟੀਨ ਸਪਲੀਮੈਂਟ ਜਿਨ੍ਹਾਂ ਨੂੰ ਆਪਾਂ ਕਹਿ ਦਈਏ, ਉਹ ਐਨਾਬੋਲਿਕ ਪ੍ਰੋਟੀਨ ਨੇ ਬਹੁਤ ਜ਼ਿਆਦਾ। ਉਹਨਾਂ ਦੇ ਵਿੱਚ ਕੋਈ ਡੋਜ਼ ਦਾ ਬਸ ਧਿਆਨ ਨਹੀਂ ਰੱਖਿਆ ਜਾਂਦਾ, ਅੰਧਾ ਧੁੰਦ ਦੀ ਇੱਕ ਉਹ ਹੈ, ਇੱਕ ਬਿਜ਼ਨਸ ਮਾਡਲ ਹੈ, ਠੀਕ ਹੈ ਜੀ, ਖੜਾ ਕੀਤਾ ਜਾਂਦਾ। ਤੁਸੀਂ ਜਦੋਂ ਵੀ ਜਿਮ ਜੁਆਇਨ ਕਰਦੇ ਹੋ, ਤੁਹਾਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਜਾਂਦਾ, ਠੀਕ ਹੈ ਨਾ, ਵੀ ਆਹ ਡੱਬਾ ਲਓ, ਆਹ ਲਓ। ਉਹਦੇ ਵਿੱਚ ਕੀ ਹੈ ਕਿ ਬੇਸਿਕਲੀ ਆਪਾਂ ਪ੍ਰੋਟੀਨ ਤਾਂ ਲੈਂਦੇ ਹਾਂ ਪਰ ਬੈਲੈਂਸ ਫਾਰਮ 'ਚ ਨਹੀਂ ਲੈਂਦੇ, ਕਿਉਂਕਿ ਜਿਹੜਾ ਆਪਣਾ ਸਿਸਟਮ ਹੈ, ਐਲੋਪੈਥੀ ਸਿਸਟਮ ਹੈ, ਉਹ ਚੱਲਦਾ ਰਿਡਕਸ਼ਨ ਥਿਊਰੀ ਦੇ ਉੱਪਰ ਚੱਲਦਾ। ਰਿਡਕਸ਼ਨ ਥਿਊਰੀ ਦੇ ਵਿੱਚ ਕੀ ਹੈ ਕਿ ਆਪਾਂ ਸਪੋਜ਼ ਕਰੋ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਿੰਨੇ ਇਨਗਰੀਡੀਐਂਟ ਬੋਲੇ ਨੇ, ਪੋਟਾਸ਼ੀਅਮ ਵੀ ਬੋਲਿਆ, ਠੀਕ ਹੈ, ਵਿਟਾਮਿਨ ਸੀ ਹੈ, ਫੋਲੇਟ ਹੈ, ਪ੍ਰੋਟੀਨ ਹੈ, ਡਾਈਟਰੀ ਫਾਈਬਰ ਹੈ, ਕਿੰਨਾ ਉਹ ਇਹਦੇ ਵਿੱਚ ਸਾਰਾ ਕੁਝ ਇੱਕ ਮਤਲਬ ਜਿਹੜੀ ਇੱਕ ਬੈਲੈਂਸ ਦੇ ਵਿੱਚ ਚਾਹੀਦਾ ਹੁੰਦਾ ਹੈ, ਬੌਂਡਿੰਗ ਚਾਹੀਦੀ ਹੁੰਦੀ ਹੈ ਇੱਕ ਦੀ ਦੂਸਰੇ ਨਾਲ, ਕਿਉਂਕਿ ਇੱਕ ਇਨਗਰੀਡੀਐਂਟ ਦੂਸਰੇ ਇਨਗਰੀਡੀਐਂਟ ਨੂੰ ਅਬਜ਼ੌਰਪਸ਼ਨ ਦੇ ਵਿੱਚ ਹੈਲਪ ਕਰਦਾ। ਬਾਇਓਅਵੇਲੇਬਿਲਟੀ ਇਹਨਾਂ ਦੀ ਇੱਕ ਦੂਸਰੇ ਨਾਲ ਜਦੋਂ ਮਿਲੇ ਹੁੰਦੇ ਨੇ ਉਦੋਂ ਵਧੀਆ ਹੁੰਦੀ ਹੈ। ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਵਿੱਚੋਂ ਐਕਸਟ੍ਰੈਕਟ ਕੱਢ ਲੈਂਦੇ ਆ, ਉਹਦੀਆਂ ਜਿਹੜੀਆਂ ਬਾਇਓਲੋਜੀਕਲੀ ਪ੍ਰੋਪਰਟੀਜ਼ ਹੁੰਦੀਆਂ ਨੇ ਉਹ ਨਹੀਂ ਰਹਿੰਦੀਆਂ। ਉਹ ਪ੍ਰੋਟੀਨ ਬੇਸਿਕਲੀ ਕੀ ਹੈ, ਇੱਕ ਸਿੰਥੈਟਿਕ ਫਾਰਮ ਹੈ। ਉਹ ਆਪਣੀ ਜਿਹੜੀ ਬਾਡੀ ਦੇ ਸੈਲਸ ਨੇ, ਜਿਸ ਤਰ੍ਹਾਂ ਲੀਵਰ ਹੈ, ਕਿਡਨੀ ਹੈ, ਉਹਨਾਂ ਨੂੰ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਡਾਈਟਰੀ ਪ੍ਰੋਟੀਨ ਨੂੰ ਅਸੈਪਟ ਕਰਦੀ ਹੈ ਆਪਣੀ ਬਾਡੀ, ਉਸ ਹਿਸਾਬ ਨਾਲ ਸਿੰਥੈਟਿਕ ਪ੍ਰੋਟੀਨ ਨੂੰ ਨਹੀਂ ਅਸੈਪਟ ਕਰਦੀ। ਇਹੀ ਕਾਰਨ ਹੈ ਕਿ ਕਈਆਂ ਦੇ ਗੁਰਦੇ ਫੇਲ ਹੋ ਗਏ, ਕਈਆਂ ਦੇ ਲੀਵਰ ਫੇਲ ਹੋ ਗਏ।
ਠੀਕ ਹੈ, ਜਾਂ ਕਈਆਂ ਨੂੰ ਸਕਿਨ ਡਿਸਆਰਡਰ ਹੋ ਗਏ। ਇਹ ਇੱਕ ਬੜਾ ਕਾਰਨ ਰਹਿੰਦਾ ਖਾਸ ਕਰਕੇ ਬਾਡੀ ਬਿਲਡਰਾਂ ਦੇ ਵਿੱਚ, ਜਿਹੜੇ ਸਾਡੇ ਯੰਗਸਟਰ ਨੇ ਜਿਨ੍ਹਾਂ ਦੇ ਵਿੱਚ ਕਰੇਜ਼ ਹੁੰਦਾ ਬਾਡੀ ਬਣਾਉਣ ਨੂੰ। ਇਸ ਕਰਕੇ ਇੱਕ ਆਪਾਂ ਨੂੰ ਇੱਕ ਡਾਈਟਰੀ ਪ੍ਰੋਟੀਨ ਦੇ ਉੱਪਰ ਜਾਣਾ ਚਾਹੀਦਾ ਸਾਰਿਆਂ ਨੂੰ। ਮੈਂ ਇਹ ਇੱਕ ਉਹ ਕਰਦਾ, ਜਿੰਨੇ ਵੀ ਬਾਡੀ ਬਣਾਉਣ ਦੇ ਇੱਛੁਕ ਨੇ ਉਹਨਾਂ ਨੂੰ ਸਾਰਿਆਂ ਨੂੰ ਡਾਈਟਰੀ ਪ੍ਰੋਟੀਨ ਇੱਕ ਜ਼ਰੂਰੀ ਅੰਸ਼ ਹੈ, ਕਿਉਂਕਿ ਪ੍ਰੋਟੀਨ ਫੋਬੀਆ ਅੱਜ ਦੇ ਯੰਗਸਟਰ ਦੇ ਵਿੱਚ ਬਹੁਤ ਬੜਾ ਫੋਬੀਆ ਬਣ ਗਿਆ ਹੋਇਆ ਕਿ ਅਸੀਂ ਪ੍ਰੋਟੀਨ ਸਾਡਾ ਕਿੱਥੋਂ ਆਊਗਾ, ਪ੍ਰੋਟੀਨ ਕਿਵੇਂ ਲਵਾਂਗੇ। ਪ੍ਰੋਟੀਨ ਆਪਾਂ ਨੇ ਲੈਣਾ, ਕੋਸ਼ਿਸ਼ ਕਰੋ ਕਿ ਪ੍ਰੋਟੀਨ ਜਿਹੜਾ ਤੁਹਾਡਾ ਹੋਣਾ ਚਾਹੀਦਾ ਉਹ ਵੈਜੀਟੇਰੀਅਨ ਸੋਰਸ ਤੋਂ ਜ਼ਿਆਦਾ ਹੋਵੇ ਪ੍ਰੋਟੀਨ, ਠੀਕ ਹੈ।
ਓਕੇ,
ਉਹਦੀ ਬਾਇਓਅਵੇਲੇਬਿਲਟੀ ਓਨੀ ਅੱਛੀ ਹੈ ਬਾਡੀ ਦੇ ਵਿੱਚ, ਉਹਦੀ ਅਬਜ਼ੌਰਪਸ਼ਨ ਓਨੀ ਅੱਛੀ ਹੈ ਆਪਣੀ ਬਾਡੀ ਦੇ ਵਿੱਚ। ਇਸ ਕਰਕੇ ਮੈਂ ਜਿਹੜਾ ਹੁਣ ਅੱਜ ਦੇਣ ਜਾ ਰਿਹਾ ਇਹ ਫਾਰਮੂਲਾ, ਇਹਨੂੰ ਆਪਾਂ ਕਹਿੰਦੇ ਆ ਪਾਵਰ ਹਾਊਸ ਸ਼ੇਕ ਕਹਿੰਦੇ ਆ ਇਹਨੂੰ।
ਠੀਕ ਹੈ ਜੀ। ਓਕੇ।
ਅਗਰ ਤੁਸੀਂ ਆਫਟਰ ਇਵੈਂਟ, ਮਤਲਬ ਐਕਸਰਸਾਈਜ਼ ਤੋਂ ਬਾਅਦ ਪੋਸਟ ਇਵੈਂਟ ਅਗਰ ਇਹ ਚੀਜ਼ ਲੈ ਲੈਂਦੇ ਹੋ, ਤੁਹਾਨੂੰ ਅਲੱਗ ਤੋਂ ਕੋਈ ਐਗ ਲੈਣ ਦੀ ਜ਼ਰੂਰਤ ਨਹੀਂ, ਤੁਹਾਨੂੰ ਅਲੱਗ ਤੋਂ ਕੋਈ ਪ੍ਰੋਟੀਨ ਜਾਂ ਕ੍ਰੇਟਿਨ ਜਿਹੜੇ ਵੀ ਲੈਂਦੇ ਨੇ, ਠੀਕ ਹੈ ਨਾ, ਉਹ ਤੁਹਾਨੂੰ ਲੈਣ ਦੀ ਜ਼ਰੂਰਤ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਪਾਵਰ ਹਾਊਸ ਨੁਸਖਾ ਤੁਹਾਡਾ ਫਾਰਮੂਲਾ ਤੁਸੀਂ ਬਣਾ ਰਹੇ ਹੋ ਅੰਜੀਰ, ਤਾਜ਼ੇ ਅੰਜੀਰ ਦੇ ਨਾਲ, ਤੇ ਜਿਹੜੇ ਲੋਕ ਥੱਕੇ ਹੋਏ ਹੁੰਦੇ ਨੇ, ਬਹੁਤ ਜ਼ਿਆਦਾ ਆ ਕੇ ਆਫਿਸ 'ਚ ਥੱਕ ਜਾਂਦੇ ਨੇ, ਕੰਮਾਂ ਕਾਰਾਂ ਤੋਂ ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ, ਜ਼ਹਿਨੀ ਥਕਾਵਟ ਵੀ ਹੁੰਦੀ ਹੈ, ਸਰੀਰਕ ਥਕਾਵਟ ਵੀ ਹੁੰਦੀ ਹੈ, ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਸੁਭਾਅ ਦੇ ਵਿੱਚ ਚਿੜਚਿੜਾਪਨ ਆ ਗਿਆ, ਸਾਡੀਆਂ ਭੈਣਾਂ ਦੇ ਰਸੋਈ ਦੇ ਵਿੱਚ ਕੰਮ ਕਰਦੇ ਆ ਜਾਂ ਘਰਾਂ ਦੇ ਵਿੱਚ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਇਰੀਟੇਸ਼ਨ ਹੈ ਜਿਹੜੀ, ਉਸ ਤਰ੍ਹਾਂ ਦਾ ਮਾਹੌਲ ਰਹਿੰਦਾ, ਉਹ ਮਾਹੌਲ ਨੂੰ ਸ਼ਾਂਤ ਕਰੇਗੀ ਇਹ ਜਿਹੜਾ ਤੁਹਾਡਾ ਪਾਵਰ ਹਾਊਸ ਨੁਸਖਾ?
ਬਿਲਕੁਲ, ਇਹਦੇ ਨਾਲ ਮਲਟੀਪਲ, ਜਿਹਨੂੰ ਆਪਾਂ ਕਹਿੰਦੇ ਮਲਟੀਪਲ ਸਿਸਟਮ ਦੇ ਉੱਪਰ ਕੰਮ ਨੇ, ਸਕਿਨ ਦੇ ਉੱਪਰ ਵੀ ਕੰਮ ਕਰਦਾ, ਲੀਵਰ ਦੇ ਉੱਪਰ ਵੀ ਕੰਮ ਕਰਦਾ, ਹਾਰਟ ਦੇ ਉੱਪਰ ਵੀ ਕੰਮ ਕਰਦਾ, ਰੀਪਰੋਡਕਟਿਵ ਸਿਸਟਮ ਦੇ ਉੱਪਰ ਵੀ ਕੰਮ ਕਰਦਾ। ਇੱਕ ਐਂਟੀਆਕਸੀਡੈਂਟ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਥਕਾਵਟ ਹੋ ਜਾਂਦੀ ਹੈ, ਮੈਂਟਲੀ ਥਕਾਵਟ ਵੀ ਔਰ ਸਰੀਰਕ ਥਕਾਵਟ ਵੀ ਹੁੰਦੀ ਹੈ। ਇਹਦੇ ਵਿੱਚ ਬਹੁਤ ਇਸ ਤਰ੍ਹਾਂ ਦੀਆਂ ਫਲੇਵੋਨਾਇਡਸ ਨੇ, ਐਲੀਮੈਂਟਸ ਇਸ ਤਰ੍ਹਾਂ ਦੇ ਨੇ, ਵਿਟਾਮਿਨਸ ਨੇ, ਮਿਨਰਲਸ ਨੇ, ਉਹ ਕੀ ਹੈ ਕਿ ਜਿਹੜੀ ਤੁਹਾਡੀ ਫਿਜ਼ੀਕਲੀ ਤੇ ਮੈਂਟਲੀ ਜਿਹੜੀ ਤੁਹਾਡੀ health ਹੈ ਉਹਨੂੰ ਇੰਪਰੂਵ ਕਰਦਾ।
ਓਕੇ ਜੀ ਜੀ, ਚਲੋ।
ਠੀਕ ਹੈ ਜੀ।
ਤੇ ਅਸੀਂ ਹੁਣ ਉਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਸਾਨੂੰ ਦੱਸਣ ਵਾਲੇ ਨੇ, ਜੋ ਨੁਸਖਾ ਫਾਰਮੂਲਾ ਤੁਹਾਡੀਆਂ ਹੱਡੀਆਂ ਨੂੰ ਲੋਹੇ ਵਰਗੀ ਕਰ ਦੇਗਾ, ਤੁਹਾਡੀ ਮੈਰਿਜ ਲਾਈਫ ਨੂੰ ਅਸੀਂ ਕਹਿ ਲਈਏ ਡੱਕ ਡੋਲੇ ਖਾਂਦੀ ਹੈ ਉਸ ਨੂੰ ਬਿਲਕੁਲ ਪਟੜੀ ਦੇ ਉੱਤੇ ਲਿਆਏਗਾ। ਔਰ ਜਿਹੜੇ ਲੋਕ ਪ੍ਰੋਟੀਨ, ਸਿੰਥੈਟਿਕ ਪ੍ਰੋਟੀਨ ਦਾ ਇਸਤੇਮਾਲ ਕਰਦੇ ਨੇ ਔਰ ਉਹਨਾਂ ਨੂੰ ਖਤਰਾ ਹੈ ਕਿ ਆਉਣ ਵਾਲੇ ਟਾਈਮ 'ਚ ਕਿਤੇ ਉਹਨਾਂ ਦੇ ਕਿਡਨੀਆਂ ਨਾ ਫੇਲ ਹੋ ਜਾਣ, ਕਿਤੇ ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਨਾ ਆ ਜੇ, ਕਿਤੇ ਉਹਨਾਂ ਨੂੰ ਸਕਿਨ ਨਾਲ ਸੰਬੰਧਿਤ ਕੋਈ ਰੋਗ ਨਾ ਲੱਗ ਜੇ, ਤਾਂ ਉਹਨਾਂ ਸਾਰੀਆਂ ਚੀਜ਼ਾਂ ਦਾ ਅੱਜ ਇਹ ਤੋੜ ਹੈਗਾ ਜਿਹੜਾ ਪਾਵਰ ਹਾਊਸ। ਜੀ, ਬਣਾਉਣਾ ਕਿਵੇਂ ਜੀ?
ਬੜਾ ਸਿੰਪਲ ਹੈ ਇਹਦਾ ਸਿਸਟਮ। ਸਭ ਤੋਂ ਪਹਿਲਾਂ ਤਾਂ ਆਪਾਂ ਚਨੇ ਲੈਣੇ ਨੇ 2 ਚਮਚ।
ਅੱਛਾ ਜੀ,
ਮੈਂ ਇੱਕ ਬੰਦੇ ਦੀ ਉਹਦੀ ਰੈਸਪੀ ਦੱਸ ਰਿਹਾ, ਠੀਕ ਹੈ ਜੀ। 2 ਚਮਚ ਆਪਾਂ ਨੇ ਸੁੱਕੇ ਚਨੇ ਭੁੰਨੇ ਹੋਏ ਜਿਹੜੇ ਨੇ, ਇਹ ਲੈਣੇ ਨੇ ਆਪਾਂ ਨੇ।
ਠੀਕ ਹੋ ਗਿਆ। ਇਹ ਉਤਾਰਨੇ ਨਹੀਂ ਜੀ? ਇਹ ਇਹਨਾਂ ਦਾ ਛਿਲਕਾ ਉਤਾਰਨਾ ਇਹਨਾਂ ਦਾ?
ਨਹੀਂ, ਉਤਾਰਨਾ ਨਹੀਂ, ਜਿਹੜਾ ਛਿਲਕਾ ਹੈ ਨਾ ਇਹਦੇ ਵਿੱਚ ਫਾਈਬਰ ਹੁੰਦਾ, ਠੀਕ ਹੈ, ਇਹਨਾਂ ਨੂੰ ਉਤਾਰਨਾ ਨਹੀਂ ਚਾਹੀਦਾ।
ਓਕੇ,
ਮੇਨ ਅੱਜ ਦੇ ਦੌਰ ਦੇ ਵਿੱਚ ਫਾਈਬਰ ਦੀ ਹੋਈ ਵੈਲਿਊ ਹੈ, ਠੀਕ ਹੈ ਨਾ, ਕਿਉਂਕਿ ਆਪਾਂ ਜਿੰਨਾ ਫੂਡ ਲੈ ਰਹੇ ਹਾਂ ਉਹ ਵਿਦਆਊਟ ਫਾਈਬਰ ਲੈ ਰਹੇ ਹਾਂ।
ਠੀਕ ਹੈ
ਜਿੰਨਾ ਵੀ ਫਾਸਟ ਫੂਡ, ਪੀਜ਼ਾ, ਬਰਗਰ, ਜਿੰਨੇ ਵੀ ਇਹ ਚੀਜ਼ਾਂ ਨੇ, ਇਹਨਾਂ ਦੇ ਵਿੱਚ ਕੁਛ ਨਹੀਂ ਹੈ। ਜਿੰਨਾ ਤੁਸੀਂ ਫਾਈਬਰ ਲਓਗੇ ਉਨਾ ਤੁਹਾਡਾ ਡਾਈਜੈਸਟਿਵ ਸਿਸਟਮ ਹੈ ਜਿਹੜਾ ਠੀਕ ਰਹੂਗਾ।
ਜੀ,
ਸਭ ਤੋਂ ਪਹਿਲਾਂ ਇਹ ਲੈ ਕੇ ਇਹਨੂੰ ਇਕੱਲੇ ਨੂੰ ਪਹਿਲਾਂ ਅਲੱਗ ਤੋਂ ਥੋੜ੍ਹਾ ਜਿਹਾ ਉਹ ਕਰ ਲਓ।
ਗ੍ਰਾਈਂਡ ਕਰਨਾ।
ਹਾਂਜੀ, ਕਿਉਂਕਿ ਇਕੱਲਾ ਹੀ ਹੈ ਜਿਹੜਾ ਡਰਾਈ ਹੈ।
ਇਹ ਬਰੀਕ ਹੋ ਗਿਆ, ਠੀਕ ਹੈ, ਪਾਊਡਰ ਫਾਰਮ 'ਚ ਹੋ ਗਿਆ। ਫਿਰ ਇਸ ਤੋਂ ਬਾਅਦ ਆਪਾਂ ਨੇ ਬਦਾਮ ਇੱਕ, ਮੈਂ ਉਹਦੇ ਹਿਸਾਬ ਨਾਲ ਲੈ ਕੇ ਚੱਲਦਾ ਵੀ ਇੱਕ ਲਈ ਕਿੰਨੀ ਆਪਾਂ ਨੂੰ ਚਾਹੀਦੀ, ਇੱਕ ਪਰਸਨ ਲਈ ਕਿੰਨੀ ਆਪਾਂ ਨੂੰ ਡੋਜ਼ ਚਾਹੀਦੀ। 8 ਬਦਾਮ ਲੈ ਲਓ ਤੁਸੀਂ, 2 ਅਖਰੋਟ ਦੀ ਗਿਰੀ ਆ ਭਿੱਜੀ ਹੋਈ ਹੈ ਮੇਰੇ ਕੋਲੇ, 2 ਅਖਰੋਟ ਦੀ ਗਿਰੀ ਲੈ ਲਓ ਤੇ 2 ਪੀਸ ਆਪਾਂ ਨੇ ਲੈਣੇ ਨੇ। ਅਗਰ ਤਾਂ ਤੁਹਾਨੂੰ ਤਾਜ਼ਾ ਅੰਜੀਰ ਕਿਤੋਂ ਮਿਲ ਜਾਂਦਾ ਤਾਜ਼ਾ ਲੈ ਲਓ, ਨਹੀਂ ਜਿਨ੍ਹਾਂ ਕੋਲੇ ਨਹੀਂ ਆਪਸ਼ਨ ਤਾਜ਼ੇ ਅੰਜੀਰ ਦੇ, ਰਾਤ ਨੂੰ 3 ਪੀਸ ਡਿਪ ਕਰਕੇ ਰੱਖ ਲਓ। ਜਿਹੜਾ ਆਪਣਾ ਡਰਾਈ ਅੰਜੀਰ ਹੈ, ਸੁੱਕਾ ਅੰਜੀਰ ਹੈ, ਡਿਪ ਕਰਕੇ ਰੱਖ ਲਓ, ਠੀਕ ਹੈ ਜੀ।
ਠੀਕ ਹੈ, ਉਹ ਕੱਟਿਆ ਹੁੰਦਾ ਜੀ ਵਿੱਚ।
ਇਹਦੇ ਵਿੱਚ ਆਪਾਂ ਨੇ ਲੈਣਾ ਇੱਕ ਕੇਲਾ ਲੈਣਾ, ਠੀਕ ਹੈ ਜੀ, ਅੱਧਾ ਗਲਾਸ ਪੌਣਾ ਗਲਾਸ ਆਪਾਂ ਨੇ ਦੁੱਧ ਦਾ ਲੈਣਾ, ਠੀਕ ਹੈ ਜੀ। ਇਹ ਇੱਕ ਬਣ ਜਾਊਗਾ ਤੁਹਾਡਾ ਪਾਵਰ ਹਾਊਸ, ਜਿਹਨੂੰ ਆਪਾਂ ਸ਼ੇਕ ਕਹਿੰਦੇ, ਉਹ ਬਣ ਜਾਊਗਾ। ਹੁਣ ਆਪਾਂ ਸਟਾਰਟ ਕਰਦੇ ਹਾਂ
ਜੀ। ਇਹ ਤੁਸੀਂ ਦੇਖੋ ਜਿਹੜਾ ਪਾਵਰ ਹਾਊਸ ਸ਼ੇਕ ਬਣਾਉਣ ਦਾ ਨੁਸਖਾ, ਫਾਰਮੂਲਾ ਜਿਹੜਾ ਡਾਕਟਰ ਸ਼ਾਹਿਦ ਪਰਵੇਜ਼ ਜੀ ਵੱਲੋਂ ਦਿੱਤਾ ਜਾ ਰਿਹਾ ਹੈ। 2 ਅਖਰੋਟ ਪਾਏ ਨੇ, 2 ਚਮਚੇ ਛੋਲੇ ਦੇ ਨੇ, 8 ਬਦਾਮ ਇਹਦੇ ਵਿੱਚ ਇਸਤੇਮਾਲ ਕੀਤੇ ਗਏ ਨੇ ਮਹਿਜ਼।
ਆਹ ਬਦਾਮ ਨੇ ਜੀ।
ਜੀ ਜੀ। ਸੋ ਇੱਕ ਕੇਲੇ ਦਾ ਜਿਹੜਾ ਇਸਤੇਮਾਲ ਇਹਦੇ ਵਿੱਚ ਕਰਨਾ ਹੈ। ਇਹ ਕੇਲੇ ਦਾ ਵੀ ਬੜਾ ਮਹੱਤਵ ਹੈ ਜੀ ਜਦੋਂ ਪਾਵਰ ਹਾਊਸ ਦੀ ਗੱਲ ਕਰਦੇ ਹਾਂ ਅਸੀਂ।
ਕੇਲਾ ਜੇ ਆਪਾਂ ਗੱਲ ਕਰੀਏ ਕਿ ਬਸ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਹੋ ਗਿਆ, ਜਿਹੜਾ ਇਹਦਾ ਪਕਾਉਣ ਦਾ ਪ੍ਰੋਸੈਸ ਹੈ ਉਹ ਗਲਤ ਹੋ ਗਿਆ। ਨਹੀਂ, ਕੇਲੇ ਵਰਗਾ ਕੋਈ ਫਰੂਟ ਹੀ ਨਹੀਂ ਦੁਨੀਆ ਦੇ ਵਿੱਚ। ਜਿੰਨੀ ਇਹਦੇ ਵਿੱਚ ਪਾਵਰ ਹੈ, ਕੇਲੇ ਦੇ ਵਿੱਚ ਜਿੰਨੀ ਪਾਵਰ ਹੈ, ਇਹ ਇੱਕ ਐਨਾਬੋਲਿਕ ਮਤਲਬ ਫੂਡ ਹੈ, ਤੁਹਾਨੂੰ ਇਨਸਟੈਂਟ ਐਨਰਜੀ ਦਿੰਦਾ, ਬਹੁਤ ਜ਼ਿਆਦਾ ਐਨਰਜੀ ਦਿੰਦਾ। ਤੁਸੀਂ ਕਿਤੇ ਵੀ ਹੋ, ਅਗਰ ਤੁਹਾਨੂੰ ਕਿਤੇ ਵੀ ਕੋਈ ਢਾਬਾ ਨਹੀਂ ਲੱਭ ਰਿਹਾ ਜਾਂ ਕੁਛ ਇਸ ਤਰ੍ਹਾਂ ਦਾ, ਤੁਸੀਂ ਬਾਹਰ ਹੋ, ਠੀਕ ਹੈ ਨਾ, 3 ਕੇਲੇ ਲਓ, 4 ਕੇਲੇ ਲਓ, ਕੇਲੇ ਖਾ ਲਓ, ਠੀਕ ਹੈ, ਬਹੁਤ ਅੱਛਾ ਐਨਰਜੀ ਦਾ ਸੋਰਸ ਹੈ। ਆਹ ਦੁੱਧ ਹੋ ਗਿਆ ਅੱਧਾ ਗਲਾਸ ਆਪਣਾ।
ਠੀਕ ਹੋ ਗਿਆ ਜੀ।
ਉਸ ਤੋਂ ਬਾਅਦ ਆ ਗਏ ਆਪਣੇ ਜਿਹੜੇ ਫਰੈਸ਼ ਅੰਜੀਰ ਨੇ, ਠੀਕ ਹੈ ਜੀ।
ਓਕੇ,
ਕੋਸ਼ਿਸ਼ ਕਰੋ ਇਹਦਾ ਦੁੱਧ ਵਾਸ਼ ਆਊਟ ਕਰ ਦਿਓ, ਕਿਉਂਕਿ ਇਹ ਲੇਟੈਕਸ ਹੈ ਇੱਕ, ਜਿਹਨੂੰ ਆਪਾਂ ਕਹਿ ਦਈਏ, ਇਹ ਪਤਾਸੇ ਦੇ ਵਿੱਚ ਹੀ ਲੈਣਾ ਠੀਕ ਹੁੰਦਾ। ਇਹਨੂੰ ਤੁਸੀਂ ਐਜ਼ ਡਾਇਰੈਕਟਲੀ ਨਹੀਂ ਲੈ ਸਕਦੇ, ਉਹ ਥੋੜ੍ਹੀ ਤੁਹਾਨੂੰ ਸੈਂਸਿਟੀਵਿਟੀ ਕਰੂਗਾ ਜੇ ਤੁਸੀਂ ਪਤਾਸੇ ਦੇ ਵਿੱਚ ਨਹੀਂ ਲਓਗੇ। ਇਹਨੂੰ ਵਾਸ਼ ਆਊਟ ਕਰ ਲਓ ਪਹਿਲਾਂ,
ਠੀਕ ਹੋ ਗਿਆ। ਲਓ ਜੀ, ਜਿਹੜਾ
ਠੀਕ ਹੈ ਜੀ। ਮੈਂ ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿੰਦਾ ਸਾਰਾ। ਇੱਕ ਤਾਂ ਆਪਾਂ ਨੇ 2 ਚਮਚ ਭੁੰਨੇ ਹੋਏ ਚਣੇ ਲੈਣੇ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਪਣੇ ਅਖਰੋਟ, 2 ਅਖਰੋਟਾਂ ਦੀ ਗਿਰੀ ਰਾਤ ਨੂੰ ਭਿਉਂ ਕੇ ਰੱਖਣੀ ਹੈ, ਤੇ 8 ਆਪਣੇ ਬਦਾਮ, ਉਹ ਵੀ ਰਾਤ ਨੂੰ ਭਿਉਂ ਕੇ ਰੱਖਣੀ ਹੈ, ਛਿਲਕਾ ਉਤਾਰ ਦੇਣਾ ਬਦਾਮਾਂ ਦਾ, ਠੀਕ ਹੈ ਜੀ। ਫਿਰ ਆਪਣੇ ਕੋਲ ਇੱਕ ਕੇਲਾ ਆ ਗਿਆ, ਫਿਰ ਅੱਧਾ ਗਲਾਸ ਦੁੱਧ ਦਾ ਆ ਗਿਆ, ਠੀਕ ਹੈ ਜੀ। ਆਹੀ ਚੀਜ਼ਾਂ ਲੈਣੀਆਂ ਨੇ। ਅਗਰ ਕਿਸੇ ਨੇ ਮਿੱਠਾ ਪਾਉਣਾ, ਉਹ ਜ਼ਰੂਰਤ ਦੇ ਹਿਸਾਬ ਨਾਲ ਤੁਸੀਂ ਸ਼ੱਕਰ ਐਡ ਕਰ ਸਕਦੇ ਹੋ ਇਹਦੇ ਵਿੱਚ, ਠੀਕ ਹੈ ਜੀ।
ਮੈਨੂੰ ਲੱਗਦਾ ਜੀ ਕਿ ਜਿਹੜਾ ਦੁੱਧ ਹੈਗਾ, ਦੁੱਧ ਸ਼ੱਕਰ ਦਾ, ਜਿਹੜਾ ਕੇਲਾ ਹੈ ਸ਼ੱਕਰ ਦਾ ਕੰਮ ਕਰੂਗਾ।
ਹਾਂ, ਕੇਲਾ ਸ਼ੱਕਰ ਦਾ ਵੀ ਕੰਮ ਕਰੂਗਾ ਤੇ ਆਪਣਾ ਇੱਕ ਪਾਵਰ ਹਾਊਸ ਵੀ ਹੈ ਆਪਣੇ ਆਪ 'ਚ, ਠੀਕ ਹੈ। ਇਹਦੇ ਵਿੱਚ ਅਗਰ ਤੁਸੀਂ ਨਾਸ਼ਤਾ ਵੀ ਨਹੀਂ ਕਰਨਾ, ਠੀਕ ਹੈ ਨਾ, ਸਵੇਰੇ ਕੁਝ ਹੋਰ ਖਾਣ ਦਾ ਮਨ ਨਹੀਂ, ਕਈ ਲੋਕ ਨੇ ਜਿਹੜੇ ਕਹਿੰਦੇ ਨੇ ਵੀ ਸਵੇਰੇ ਕੁਝ ਖਾਣ ਦਾ ਮਨ ਨਹੀਂ ਹੁੰਦਾ, ਠੀਕ ਹੈ ਨਾ, ਉਹਦੇ ਵਿੱਚ ਤੁਸੀਂ ਦਫ਼ਤਰ ਜਾਣਾ, ਡਿਊਟੀ 'ਤੇ ਜਾ ਰਹੇ ਹੋ ਜਾਂ ਕੰਮ 'ਤੇ ਜਾ ਰਹੇ ਹੋ, ਇੱਕ ਗਲਾਸ ਇਹਦਾ ਤੁਸੀਂ ਜਿਹੜਾ ਆਪਣਾ ਪਾਵਰ ਹਾਊਸ ਸ਼ੇਕ ਹੈ, ਇਹਦਾ ਲੈ ਕੇ ਚੱਲ ਜਾਓ, ਤੁਹਾਨੂੰ ਦੁਪਹਿਰ ਤੱਕ ਕੁਛ ਲੈਣ ਦੀ ਵੀ ਜ਼ਰੂਰਤ ਨਹੀਂ। ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ, ਤੁਹਾਡਾ ਕਾਰਬੋਹਾਈਡਰੇਟ ਵੀ ਆ ਗਿਆ, ਤੁਹਾਡਾ ਪ੍ਰੋਟੀਨ ਵੀ ਆ ਗਿਆ, ਕੈਲਸ਼ੀਅਮ ਆ ਗਿਆ, ਤੁਹਾਡਾ ਫਾਸਫੋਰਸ ਆ ਗਿਆ, ਵਿਟਾਮਿਨ ਡੀ, ਸਭ ਕੁਝ ਇਹਦੇ ਵਿੱਚ ਹੀ ਆ ਗਿਆ ਤੁਹਾਡਾ, ਠੀਕ ਹੈ ਨਾ। ਡਾਈਟਰੀ ਫਾਈਬਰ ਇਹਦੇ ਵਿੱਚ ਆ ਗਿਆ, ਹਰ ਚੀਜ਼ ਦੇ ਤੁਹਾਡੀ ਇੱਕ ਬੈਲੈਂਸ ਫੂਡ ਬਣ ਜਾਊਗਾ ਤੁਹਾਡਾ, ਇੱਕ ਬੈਲੈਂਸ ਡਾਈਟ ਬਣ ਗਈ ਇਹ, ਠੀਕ ਹੈ।
ਲਓ ਜੀ, ਜਿਹੜਾ ਪਾਵਰ ਹਾਊਸ ਸ਼ੇਕ ਹੈਗਾ ਇਹ ਬਿਲਕੁਲ ਤਿਆਰ ਬਰ ਤਿਆਰ ਹੈ। ਫਰੈਗਨੈਂਸ ਵਿੱਚੋਂ ਬੜੀ ਘੈਂਟ ਆ ਰਹੀ ਹੈ, ਬੜੀ ਜ਼ਬਰਦਸਤ ਫਰੈਗਨੈਂਸ ਜਿਹੜੀ ਇਸ ਵੇਲੇ ਆ ਰਹੀ ਹੈ। ਔਰ ਤੁਸੀਂ ਦੇਖੋ ਤਸਵੀਰਾਂ, ਇਸ ਵੇਲੇ ਬਿਲਕੁਲ ਤਿਆਰ ਬਰ ਤਿਆਰ ਹੈਗਾ। ਥੋੜਾ ਜਿਹਾ ਇਹ ਜਿਹੜਾ ਜ਼ਿਆਦਾ
ਇਹ ਥੋੜਾ ਜਿਹਾ ਥਿੱਕ ਹੈ, ਇਹਦੇ ਵਿੱਚ ਤੁਸੀਂ ਆਪਣੇ ਅਕੋਰਡਿੰਗ ਜਿਸ ਤਰ੍ਹਾਂ ਤੁਹਾਨੂੰ ਤੁਸੀਂ ਲਾਈਕ ਕਰਦੇ ਹੋ ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ, ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ।
ਇਹ ਤਾਂ ਸਮਝੋ ਅੰਜੀਰ ਦੀ ਖੀਰ ਦੀ ਤਰ੍ਹਾਂ ਵੀ ਬਣਾ ਕੇ ਖਾਧਾ ਜਾ ਸਕਦਾ।
ਹਾਂਜੀ ਹਾਂ, ਬਿਲਕੁਲ ਖਾਧਾ ਜਾ ਸਕਦਾ।
ਜੀ ਜੀ ਜੀ। ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਇਹ ਨੁਸਖਾ ਫਾਰਮੂਲਾ ਮੈਨੂੰ ਲੱਗਦਾ ਕਿ ਸ਼ਾਇਦ ਹੀ ਤੁਹਾਨੂੰ ਕਿਤੇ YouTube ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕਿਤੇ ਮਿਲੇ। ਲਓ ਜੀ, ਇੱਕਦਮ ਬਣ ਕੇ ਹੁਣ ਤਿਆਰ ਹੈ, ਬਿਲਕੁਲ ਫਰੈਸ਼ ਫਰੈਸ਼ ਜਿਹੜੀ ਖੁਸ਼ਬੂ ਵੀ ਇਹਦੇ ਵਿੱਚ ਛੋਲਿਆਂ ਦੀ ਭਿੰਨੀ ਭਿੰਨੀ ਖੁਸ਼ਬੂ ਵੀ ਆ ਰਹੀ ਹੈ ਔਰ ਇਹਦੇ ਵਿੱਚ ਅੰਜੀਰ ਦਾ ਜਿਹੜਾ ਟੇਸਟ ਵੀ ਫਰੈਗਨੈਂਸ ਦੇ ਵਿੱਚ ਘੁਲਿਆ ਹੋਇਆ ਹੈ ਔਰ ਨਾਲ ਹੀ ਨਾਲ ਬਦਾਮ ਅਖਰੋਟ ਵੀ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨੇ ਜਿਹੜੇ ਇਹਦੇ ਵਿੱਚ ਪਾਏ ਹੋਏ ਨੇ। ਤੇ ਉਹ ਸ਼ੇਕ ਹੈਗਾ ਜਿਹੜਾ ਮੈਨੂੰ ਲੱਗਦਾ ਕਿ ਲਗਭਗ ਲਗਭਗ 100 ਤੋਂ ਵੀ ਉੱਪਰ ਬਿਮਾਰੀਆਂ ਦਾ ਇੱਕੋ ਹੀ ਜਿਹੜਾ ਹੱਲ ਹੈ ਜੀ।
ਬਿਲਕੁਲ, ਤੁਸੀਂ ਬਿਲਕੁਲ ਠੀਕ ਕਿਹਾ। ਜਿਸ ਤਰ੍ਹਾਂ ਵੀ ਜਿੰਨੇ ਵੀ ਜੁਆਇੰਟ ਡਿਸਆਰਡਰ ਨੇ, ਬੋਨ ਡਿਸਆਰਡਰ ਨੇ, ਠੀਕ ਹੈ ਜੀ, ਜਾਂ ਆਪਾਂ ਗੱਲ ਕਰੀਏ ਆਈ ਸਾਈਟ ਲਈ ਵੀ ਬਹੁਤ ਵਧੀਆ, ਕਿਉਂਕਿ ਬੀਟਾ ਕੈਰੋਟੀਨ ਹੁੰਦਾ ਇਹਦੇ ਵਿੱਚ। ਜਾਂ ਆਪਾਂ ਗੱਲ ਕਰੀਏ ਲੀਵਰ ਲਈ, ਡਾਈਜੈਸਟਿਵ ਸਿਸਟਮ ਲਈ ਤਾਂ ਮੈਂ ਦੱਸਿਆ ਹੀ ਹੈ, ਬਹੁਤ ਵਧੀਆ ਚੀਜ਼ ਹੈ। ਉਸ ਤੋਂ ਇਲਾਵਾ ਆਪਣੇ ਰੀਪਰੋਡਕਟਿਵ ਸਿਸਟਮ ਹੈ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਉਹਦੇ ਲਈ ਵੀ ਸਪਰਮ ਕਾਊਂਟ ਨੂੰ ਵਧਾਉਂਦਾ, ਮੋਟਿਲਿਟੀ ਨੂੰ ਵਧਾਉਂਦਾ। ਫੀਮੇਲ ਦੇ ਵਿੱਚ ਜਿਹੜਾ ਓਵੂਲੇਸ਼ਨ ਤੁਹਾਡਾ ਸਾਈਕਲ ਹੁੰਦਾ ਉਹਨੂੰ ਰੈਗੂਲੇਟ ਕਰਦਾ, ਠੀਕ ਹੈ ਜੀ। ਫਰਟੀਲਿਟੀ ਜਿਹੜੀ ਹੈ, ਜਿਨ੍ਹਾਂ ਨੂੰ ਬੱਚਾ ਨਹੀਂ ਹੋ ਰਿਹਾ, ਠੀਕ ਹੈ ਨਾ, ਉਹਦੇ ਵਿੱਚ ਬਹੁਤ ਅੱਛਾ ਰੋਲ ਹੈ ਇਹਦਾ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਬਲੱਡ ਪਿਊਰੀਫਾਇਰ ਵੀ ਹੈ, ਖੂਨ ਨੂੰ ਸਾਫ਼ ਕਰਦਾ। ਕਈਆਂ ਲੋਕਾਂ ਦਾ ਇਹ ਵਹਿਮ ਹੈ ਕਿ ਅੰਜੀਰ ਗਰਮ ਹੈ, ਅੰਜੀਰ ਗਰਮ ਹੈ, ਪਰ ਅੰਜੀਰ ਗਰਮ ਨਹੀਂ ਹੈ, ਅੰਜੀਰ ਠੰਡਾ ਹੈ। ayurveda ਦੇ ਅਕੋਰਡਿੰਗ, ayurveda ਸ਼ਾਸਤਰ ਦੇ ਅਕੋਰਡਿੰਗ ਇਹਦਾ ਵੀਰਿਆ ਸ਼ੀਤ ਹੈ, ਠੀਕ ਹੈ, ਰਸ ਇਹਦਾ ਮਧੁਰ ਹੈ, ਗੁਣ ਇਹਦੇ ਵਿੱਚ ਨੇ ਜਿਹੜੇ ਗੁਰੂ ਤੇ ਸਨਿਗਧ, ਮਤਲਬ ਆਪਾਂ ਨੂੰ ਬਲ ਪ੍ਰਦਾਨ ਕਰਨ ਵਾਲੇ ਨੇ, ਤਾਕਤ ਦੇਣ ਵਾਲੇ ਨੇ। ਤੇ ਜਿਹੜਾ ਇਹਦਾ ਸਿਸਟਮ ਹੈ ਵੀ ਆਪਾਂ ਵੀਰਿਆ, ਬਹੁਤ ਲੋਕਾਂ ਨੂੰ ਕਨਫਿਊਜ਼ਨ ਹੈ ਕਿ ਉਸ਼ਣ ਹੈ, ਮਤਲਬ ਗਰਮ ਹੈ, ਗਰਮ ਨਹੀਂ ਹੈ ਇਹਦਾ, ਇਹਦੇ ਜਿਹੜੀ ਤਸੀਰ ਹੈ ਉਹਦੀ ਠੰਡੀ ਹੈ ਤਸੀਰ।
ਕਿਆ ਬਾਤ ਹੈ। ਅਸੀਂ ਤਾਂ ਜੀ ਇਸੇ ਕਰਕੇ ਨਹੀਂ ਖਾਂਦੇ ਜੀ, ਇਹ ਤਾਂ ਗਰਮੀ 'ਚ ਗਰਮੀ ਕਰ ਦੂ।
ਅਸਲ ਦੇ ਵਿੱਚ ਜਿੰਨੇ ਵੀ ਡਰਾਈ ਫਰੂਟ ਨੇ, ਜਿਸ ਤਰ੍ਹਾਂ ਡਰਾਈ ਫਰੂਟ ਨੇ, ਅਖਰੋਟ ਲੈ ਲਓ, ਬਦਾਮ ਲੈ ਲਓ ਜਾਂ ਕੋਈ ਵੀ ਡਰਾਈ ਫਰੂਟ ਹੈ, ਠੀਕ ਹੈ ਨਾ, ਉਹ ਆਪਾਂ ਮੋਸਟਲੀ ਗਰਮੀ 'ਚ ਜਾ ਕੇ ਖਾਣਾ ਛੱਡ ਦਿੰਦੇ ਹਾਂ। ਕਿਉਂ? ਆਪਾਂ ਇਹੀ ਸੁਣਿਆ ਬੜਿਆਂ ਤੋਂ ਵੀ ਇਹ ਗਰਮ ਨੇ। ਅਗਰ ਤੁਸੀਂ ਇਹਨਾਂ ਨੂੰ ਡਿਪ ਕਰਕੇ ਰੱਖ ਦਿੰਦੇ ਹੋ ਪਾਣੀ ਦੇ ਵਿੱਚ, ਜਿਸ ਤਰ੍ਹਾਂ ਮੈਂ ਬਦਾਮ ਰੱਖੇ ਹੋਏ ਸੀ, ਅਖਰੋਟ ਰੱਖੇ ਹੋਏ ਸੀ, ਇਹਦੇ ਨਾਲ ਕੀ ਹੁੰਦਾ ਹੈ, ਚਲੋ ਇਹਦਾ ਤਾਂ ਆਪਾਂ ਅੰਜੀਰ ਦੀ ਤਾਂ ਗੱਲ ਹੀ ਛੱਡ ਦਿਓ, ਇਹਦਾ ਤਾਂ ਜਿਹੜਾ ਵੀਰਯ ਹੈ ਉਹ ਸ਼ੀਤ ਹੈ, ਮਤਲਬ ਠੰਡਾ ਹੈ, ਇਹਦੀ ਤਸੀਰ ਠੰਡੀ, ਇਹਦੀ ਤਾਂ ਗੱਲ ਹੀ ਛੱਡ ਦਿਓ। ਬਾਕੀ ਵੀ ਅਗਰ ਆਪਾਂ ਗਰਮੀ 'ਚ ਲੈਣੇ ਨੇ, ਉਹਨਾਂ ਨੂੰ ਕਰਨਾ ਕੀ ਹੈ, ਆਪਾਂ ਡਿਪ ਕਰਨਾ। ਡਿਪ ਕਰਨ ਨਾਲ ਕੀ ਹੁੰਦਾ ਹੈ ਕਿ ਜਿੰਨੀ ਉਹਦੀ ਗਰਮੈਸ਼ ਹੈ, ਉਹਦੇ 'ਚ ਫਾਈਟਿਕ ਐਸਿਡ ਹੈ ਜਿਹੜਾ ਕਿ ਆਪਣੇ ਸਰੀਰ ਨੂੰ ਨਹੀਂ ਚਾਹੀਦਾ, ਇਹਨੂੰ ਆਪਾਂ ਐਂਟੀ ਨਿਊਟ੍ਰੀਐਂਟ ਫੈਕਟਰ 'ਚ ਗਿਣਦੇ ਹਾਂ। ਫਾਈਟਿਕ ਐਸਿਡ ਹੈ ਉਹ ਚੱਲ ਜਾਂਦਾ, ਟੈਨਿਨ ਹੁੰਦੀਆਂ ਨੇ ਇੱਕ, ਉਹ ਵੀ ਆਪਣੀ ਬਾਡੀ ਨੂੰ ਨਹੀਂ ਚਾਹੀਦੀਆਂ, ਠੀਕ ਹੈ। ਕੁਛ ਇਹਦੇ ਵਿੱਚ ਐਂਜ਼ਾਈਮ ਇਨਹਿਬਿਟਰ ਹੁੰਦੇ ਨੇ, ਠੀਕ ਹੈ ਨਾ, ਇਹ ਐਂਟੀ ਨਿਊਟ੍ਰੀਐਂਟ ਨੇ, ਆਪਣੀ ਬਾਡੀ ਦੇ ਵਿੱਚ ਜਾ ਕੇ ਆਪਾਂ ਨੂੰ ਨੁਕਸਾਨ ਕਰਦੇ ਨੇ। ਇਸ ਕਰਕੇ ਇਹਨਾਂ ਨੂੰ ਜਦੋਂ ਆਪਾਂ ਡਿਪ ਕਰ ਦਿੰਦੇ ਹਾਂ, ਸੋਕ ਕਰ ਦਿੰਦੇ ਹਾਂ, ਉਹ ਸਾਰਾ ਵਾਸ਼ ਆਊਟ ਹੋ ਜਾਂਦਾ, ਠੀਕ ਹੈ। ਇਸੇ ਕਰਕੇ ਕਹਿੰਦੇ ਨੇ ਬਦਾਮ ਨੂੰ ਹਮੇਸ਼ਾ ਹੀ ਭਿਉਂ ਕੇ ਖਾਓ ਜਦੋਂ ਗਰਮੀ ਹੈ, ਤੁਹਾਨੂੰ ਕਦੇ ਗਰਮੈਸ਼ ਨਹੀਂ ਕਰੂਗਾ, ਕਦੇ ਗਰਮੀ ਨਹੀਂ ਕਰੂਗਾ। ਅਖਰੋਟ ਵੀ ਅਗਰ ਤੁਸੀਂ ਜੂਨ ਦੇ ਮਹੀਨੇ 'ਚ ਵੀ ਖਾ ਰਹੇ ਹੋ, ਤੁਹਾਨੂੰ ਕਦੇ ਗਰਮੀ ਨਹੀਂ ਕਰੂਗਾ। ਰਾਤ ਨੂੰ ਉਹਨੂੰ ਕੱਢ ਕੇ ਪਾਣੀ 'ਚ ਰੱਖ ਦਿਓ, ਠੀਕ ਹੈ ਜੀ।
ਅੱਛਾ ਡਾਕਟਰ ਸਾਹਿਬ, ਫਿਰ ਆਖਰ ਦੇ ਵਿੱਚ ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਇਹਦਾ ਸੇਵਨ ਹੈ ਸਭ ਤੋਂ ਬੈਸਟ ਟਾਈਮ ਕਿਹੜਾ?
ਸਭ ਤੋਂ ਬੈਸਟ ਜਿਹੜਾ ਇਹਦਾ ਟਾਈਮ ਹੈ ਉਹ ਸਵੇਰੇ ਅਰਲੀ ਮਾਰਨਿੰਗ ਦਾ, ਠੀਕ ਹੈ।
ਅਰਲੀ ਮਾਰਨਿੰਗ,
ਸਵੇਰੇ ਉੱਠ ਕੇ ਤੁਸੀਂ ਆਪਣਾ ਪਾਣੀ ਪੀਓ, ਠੀਕ ਹੈ ਨਾ, ਪਾਣੀ ਪੀ ਕੇ ਉਸ ਤੋਂ ਬਾਅਦ ਬ੍ਰਸ਼ ਵਗੈਰਾ ਕਰਕੇ ਸਾਫ਼, ਉਸ ਤੋਂ ਬਾਅਦ ਤੁਸੀਂ ਇਹ ਲੈ ਸਕਦੇ ਹੋ, ਮਤਲਬ ਤੁਹਾਡੇ ਨਾਸ਼ਤੇ ਦਾ ਟਾਈਮ ਹੀ ਬੈਸਟ ਹੈ, ਠੀਕ ਹੈ ਨਾ।
ਜੀ ਜੀ।
ਹਾਂ, ਇਸ ਤੋਂ ਬਾਅਦ ਵੀ ਅਗਰ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਵੀ ਭੁੱਖ ਲੱਗੂਗੀ 12 ਵਜੇ, ਠੀਕ ਹੈ ਨਾ, ਜਾਂ ਮਤਲਬ ਇਕੱਲੇ ਸ਼ੇਕ ਤੇ ਦੁਪਹਿਰ ਤੱਕ ਨਹੀਂ ਜਾਇਆ ਜਾਣਾ, ਉਹ ਲੋਕਾਂ ਲਈ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਸਵੇਰੇ ਕੋਈ ਐਕਟੀਵਿਟੀ ਕਰਦੇ ਹੋ, ਜਿੰਮ ਵਗੈਰਾ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣਾ ਸ਼ੇਕ ਲੈ ਲਓ, ਠੀਕ ਹੈ ਨਾ। ਖਾਣਾ ਤੁਸੀਂ ਇਸ ਤੋਂ ਅੱਧਾ ਪੌਣਾ ਘੰਟਾ ਬਾਅਦ ਖਾਣਾ ਵੀ ਖਾ ਸਕਦੇ ਹੋ, ਠੀਕ
ਇਹ ਤਾਂ ਨਹੀਂ ਵੀ ਵਜ਼ਨ ਵਧਾ ਦੇਗਾ ਜੀ?
ਅਗਰ ਤਾਂ ਤੁਸੀਂ ਕੱਚਾ ਆਪਣਾ ਫਰੈਸ਼ ਅੰਜੀਰ ਪਾਉਣੇ ਹੋ ਤਾਂ ਉਹ ਕਦੇ ਵੀ ਵਜਨ ਤੁਹਾਡਾ ਨਹੀਂ ਵਧਾਊਗਾ, ਤੁਹਾਡਾ ਸਿਰਫ ਮਸਕੂਲਰ weight ਵਧਾਊਗਾ, ਤੁਹਾਡੀ ਫੈਟ ਨਹੀਂ ਵਧਾਊਗਾ, ਚਰਬੀ ਨਹੀਂ ਵਧਾਊਗਾ ਤੁਹਾਡੀ। ਮਸਕੂਲਰ weight ਜਿਹੜਾ ਤੁਸੀਂ ਹਰ ਬੰਦਾ, ਹਰ ਯੰਗਸਟਰ ਦਾ ਇੱਕ ਉਹ ਰਹਿੰਦਾ ਡ੍ਰੀਮ ਰਹਿੰਦਾ ਕਿ ਮੈਂ ਆਪਣਾ ਮਸਕੂਲਰ weight ਬਣਾਉਣਾ, ਠੀਕ ਹੈ, ਉਹਨਾਂ ਦਾ ਮਸਕੂਲਰ weight ਵਧੂਗਾ, ਫੈਟ ਵਾਲਾ weight ਨਹੀਂ ਵਧੂਗਾ ਕਦੇ ਵੀ। ਅਗਰ ਤੁਸੀਂ ਇਹ ਡਰਾਈ ਅੰਜੀਰ ਖਾ ਰਹੇ ਹੋ, ਠੀਕ ਹੈ ਨਾ, ਅਗਰ ਤਾਂ ਉਹ ਡਿਪ ਕਰਕੇ ਖਾ ਰਹੇ ਹੋ ਉਹ ਵੀ ਨਹੀਂ ਵਧਾਊਗਾ ਵਜਨ। ਅਗਰ ਤੁਸੀਂ ਸਿੱਧਾ ਡਰਾਈ ਅੰਜੀਰ ਖਾ ਰਹੇ ਹੋ ਤਾਂ ਉਹ ਵਜਨ ਵੀ ਵਧਾਊਗਾ ਤੁਹਾਡਾ, ਠੀਕ ਹੈ ਨਾ। ਅਗਰ ਦੋ ਤੋਂ ਜ਼ਿਆਦਾ ਖਾ ਰਹੇ ਹੋ ਉਹ ਵਜਨ ਵੀ ਵਧਾਊਗਾ, ਉਹ ਗਰਮੈਸ਼ ਵੀ ਕਰੂਗਾ। ਕਿਉਂਕਿ ਜਦੋਂ ਡਰਾਈ ਫਾਰਮ ਦੇ ਵਿੱਚ ਕੋਈ ਵੀ ਨਟਸ ਨੇ ਜਾਂ ਆਪਾਂ ਜਿਹਨਾਂ ਨੂੰ ਕਹਿੰਦੇ ਡਰਾਈ ਫਰੂਟ ਨੇ, ਉਹ ਕਾਫੀ ਡੈਂਸ ਫਾਰਮ ਦੇ ਵਿੱਚ ਨਿਊਟ੍ਰੀਐਂਟ ਹੁੰਦੇ ਨੇ, ਐਂਟੀ ਨਿਊਟ੍ਰੀਐਂਟ ਫੈਕਟਰ ਵੀ ਹੁੰਦੇ ਨੇ, ਉਹ ਆਪਾਂ ਨੂੰ ਨੁਕਸਾਨ ਕਰਦੇ ਨੇ। ਇਸ ਕਰਕੇ ਜਿੰਨੇ ਵੀ ਡਰਾਈ ਫਰੂਟ ਨੇ ਜਾਂ ਨਟਸ ਨੇ, ਉਹਨਾਂ ਨੂੰ ਹਮੇਸ਼ਾ ਹੀ ਡਿਪ ਕਰਕੇ ਲੈਣਾ ਚਾਹੀਦਾ।
ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਬਹੁਤ ਵਾਰ ਹੁੰਦਾ ਕਿ ਇਹ ਨੁਸਖੇ ਫਾਰਮੂਲੇ ਬਹੁਤਿਆਂ ਤੇ ਜ਼ਿਆਦਾ, ਬਹੁਤ ਕਹਿੰਦੇ ਨੇ ਸਾਨੂੰ ਬੜਾ ਫਰਕ ਪੈ ਗਿਆ। ਹਮੇਸ਼ਾ ਹੀ ਮੈਂ ਇਹ ਗੱਲ ਕਹਿਣਾ ਕਿ ਬਹੁਤ ਕਹਿੰਦੇ ਨੇ ਕਿ ਸਾਨੂੰ 100-100 ਫਰਕ ਪਿਆ, ਤੇ ਕਈ ਕਹਿੰਦੇ ਨੇ ਜੀ ਸਾਨੂੰ ਤਾਂ ਬਿਲਕੁਲ ਵੀ ਫਰਕ ਨਹੀਂ ਪਿਆ, ਜਿਹੜੇ ਨੁਸਖੇ ਟੋਟਕੇ ਅਸੀਂ ਕਈ ਵਾਰ ਦੇਖ ਕੇ ਅਸੀਂ ਇਸਤੇਮਾਲ ਕਰਦੇ ਹਾਂ।
ਬਿਲਕੁਲ, ਇਹ ਜਿਹੜਾ ਹੁੰਦਾ ਇੱਕ ਜਨਰਲਾਈਜ਼ ਅਸੀਂ ਇੱਕ ਦੱਸ ਦਿੰਦੇ ਹਾਂ ਸਾਰਾ, ਠੀਕ ਹੈ ਨਾ। ਇਹਦੇ ਵਿੱਚ ਤੁਸੀਂ ਲਗਾ ਕੇ ਚੱਲੋ ਕਿ 80 ਤੋਂ 90% ਪੇਸ਼ੈਂਟ ਨੂੰ ਸਾਡੇ ਕੋਲ ਆਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਠੀਕ ਹੈ ਨਾ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬਿਜ਼ਨਸ ਮਾਫੀਆ ਬਹੁਤ ਬੜਾ ਖੜਾ ਹੈ, ਠੀਕ ਹੈ ਨਾ। ਜਿਸ ਤਰ੍ਹਾਂ ਪ੍ਰੋਟੀਨ ਸਪਲੀਮੈਂਟ ਹੈ, ਆ ਮਾਸ ਗੇਨਰ ਹੈ ਜੀ, ਠੀਕ ਹੈ ਨਾ, health ਸਪਲੀਮੈਂਟ ਦੇ ਨਾਮ ਤੇ ਬਹੁਤ ਜ਼ਿਆਦਾ ਇੱਕ ਬਿਜ਼ਨਸ ਹੋ ਰਿਹਾ, ਠੀਕ ਹੈ ਨਾ। ਮਤਲਬ ਜਿੰਨਾ ਜਿਹੜਾ ਵੀ ਅਸੀਂ ਦਿੰਦੇ ਆ, ਇਹਦੇ ਵਿੱਚ 80 ਤੋਂ 90% ਨੂੰ ਤਾਂ ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਪੈਂਦੀ, ਪਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਜਿਹਨਾਂ ਦਾ ਕੰਪਲਿਕੇਟਡ ਡਾਇਗਨੋਸਿਸ ਹੈ ਜਾਂ ਕੁਝ ਇਸ ਤਰ੍ਹਾਂ ਦੀ ਕੰਪਲਿਕੇਸ਼ਨ ਜ਼ਿਆਦਾ ਹੈ। ਉਹਦੇ ਵਿੱਚ ਕੀ ਹੈ ਕਿ ਤੁਸੀਂ ਆਨਲਾਈਨ ਜਾਂ ਆਫਲਾਈਨ ਜੇ ਮਿਲਣਾ ਹੋਵੇ ਕਿਸੇ ਨੇ ਤਾਂ ਮਿਲ ਸਕਦੇ ਹੋ। ਸਾਡਾ ਜਿਹੜਾ ਸੈਂਟਰ ਹੈ ਉਹਦਾ ਨਾਮ ਹੈ Amaya natural cure centre, Nabha road, Idgah colony, Malerkotla. ਠੀਕ ਹੈ, ਸਵੇਰੇ 9 ਤੋਂ ਲੈ ਕੇ ਤੁਸੀਂ ਸ਼ਾਮ ਦੇ 4 ਵਜੇ ਤੱਕ ਮਿਲ ਸਕਦੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਜਿਹੜਾ ਅੱਜ ਪਾਵਰ ਹਾਊਸ ਸ਼ੇਕ ਹੈਗਾ ਹੱਡੀਆਂ ਵਾਸਤੇ, ਪੇਟ ਵਾਸਤੇ, ਵਜ਼ਨ ਵਧਾਉਣ ਘਟਾਉਣ ਵਾਸਤੇ, ਉਹ ਅੱਜ ਬਣਾਇਆ। ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਸ਼ੇਕ ਹੈਗਾ, ਅਸੀਂ ਇੱਕ ਵੇਲੇ ਆਪਣੇ ਖਾਣੇ ਨੂੰ ਜੇਕਰ ਸਕਿਪ ਕਰ ਦਈਏ, ਚਾਹੇ ਸਵੇਰ ਦਾ, ਚਾਹੇ ਦੁਪਹਿਰ ਦਾ, ਚਾਹੇ ਰਾਤ ਦਾ, ਤਾਂ ਉਹ ਜਿਹੜਾ ਸਿਸਟਮ ਹੈਗਾ ਖਾਣੇ ਵਾਲਾ ਵਜ਼ਨ ਘਟਾਉਣ ਵਾਲੇ ਪਾਸੇ ਨੂੰ ਤੁਰ ਪਏਗਾ, ਹੱਡੀਆਂ ਮਜ਼ਬੂਤ ਹੋਣਗੀਆਂ, ਨੀਂਦ ਤੁਹਾਨੂੰ ਬੜੀ ਜ਼ਬਰਦਸਤ ਆਏਗੀ, ਤੁਹਾਨੂੰ ਅੱਖਾਂ ਆਪਣੀਆਂ ਅਸੀਂ ਕਹਿ ਲਈਏ ਉਂਗਲਾਂ ਨਾਲ ਸਵੇਰੇ ਖੋਲ੍ਹਣੀਆਂ ਪੈਣਗੀਆਂ, ਇੰਨੀ ਜ਼ਬਰਦਸਤ ਇਹ ਸ਼ੇਕ ਪੀਣ ਤੋਂ ਬਾਅਦ ਜਿਹੜੀ ਹੈ ਨੀਂਦ ਆਉਂਦੀ ਹੈ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਹੋਰਾਂ ਦੀ ਟੀਮ ਦਾ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।